ਕਿਵੇਂ ਅੱਗੇ ਵੱਧ ਸਕਦਾ ਤੇ ਜਿੱਤ ਕਿਵੇਂ ਹੋ ਸਕਦੀ ਆ, ਇਸ ਤੇ ਵੀ ਚਰਚਾ ਕਰਨੀ ਹੁੰਦੀ ਆ। ਨਹੀਂ ਤਾਂ ਸੈਮੀਨਾਰ ਦੇ ਵਿੱਚ ਤਾਂ ਸਿਰਫ ਜਾਣਕਾਰੀਆਂ ਹੁੰਦੀਆਂ ਕਿ ਮਾਮਲਾ ਕੀ ਆ। ਮੈਨੂੰ ਲੱਗਦਾ ਵੀ ਇਹ ਮਾਮਲਾ ਜਾਣਕਾਰੀ ਤੋਂ ਤਾਂ ਅਗਲੇ ਪੜਾਅ ਤੇ ਪਹੁੰਚ ਚੁੱਕਿਆ। ਜਦੋਂ ਓਲਡ ਪੈਨਸ਼ਨ ਸਕੀਮ ਖੋਹੀ ਗਈ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਗੱਲ ਕੀਤੀ ਕਿ ਹੌਲੀ ਹੌਲੀ ਪਤਾ ਲੱਗਣ ਲੱਗਿਆ ਕਿ ਇਸ ਦੇ ਨੁਕਸਾਨ ਕੀ ਨੇ। ਜਿਵੇਂ ਜਿਵੇਂ ਰਿਟਾਇਰਮੈਂਟਾਂ ਸ਼ੁਰੂ ਹੋਈਆਂ ਕਿ ਕਿਸੇ ਦੀ ਰਿਟਾਇਰਮੈਂਟ ਤੇ ਜਿਹੜੀ ਪੈਨਸ਼ਨ ਆ ਉਹ ਚਾਰ ਹਜ਼ਾਰ ਤੈਅ ਹੋਈ, ਕਿਸੇ ਦੀ ਪੰਜ ਹਜ਼ਾਰ ਤੈਅ ਹੋਈ। ਬੰਦਾ ਕੰਪੈਰੀਜ਼ਨ ਦੇ ਵਿੱਚੋਂ ਸਿੱਖਦਾ, ਪਰ ਜੇ ਇਸ ਦਾ ਮੁਲਾਂਕਣ ਆਪਾਂ ਕਰੀਏ ਦੂਰਅੰਦੇਸ਼ੀ ਢੰਗ ਨਾਲ, ਤਾਂ ਜਿਹੜੀ ਪੈਨਸ਼ਨ ਪੁਰਾਣੀ ਸੀ ਉਹ ਘੱਟੋ ਘੱਟ ਮੁਲਾਜ਼ਮ ਦੀ ਸੁਰੱਖਿਆ ਨਾਲ ਜੁੜੀ ਹੋਈ ਸੀ, ਜਿਹਦੇ ਵਿੱਚ ਪੈਨਸ਼ਨ ਜਿਹੜੀ ਸੀ ਉਹ ਡਿਫਾਈਨਡ ਸੀ, ਪਰਿਭਾਸ਼ਿਤ ਸੀ ਕਿ ਤੁਹਾਨੂੰ ਪੈਨਸ਼ਨ ਮਿਲਣੀ ਕੀ ਆ। ਜਦੋਂ N P S I ਤਾਂ ਉਹ ਜਿਹੜੀ ਪਰਿਭਾਸ਼ਾ ਪੈਨਸ਼ਨ ਦੀ ਉਹ ਖਤਮ ਕਰ ਦਿੱਤੀ ਗਈ, ਪੈਨਸ਼ਨ ਨੂੰ ਬਾਜ਼ਾਰ ਨਾਲ ਜੋੜ ਦਿੱਤਾ ਗਿਆ, ਮਾਰਕੀਟ ਨਾਲ ਜੋੜ ਦਿੱਤਾ ਗਿਆ। ਤਾਂ ਮੈਨੂੰ ਲੱਗਦਾ ਵੀ ਵੱਡਾ ਹਿੱਸਾ ਚਾਹੇ ਆਮ ਮੁਲਾਜ਼ਮਾਂ ਦਾ ਇਹ ਸੋਚਦਾ ਹੋਊ ਵੀ ਰਿਟਾਇਰਮੈਂਟ ਤੋਂ ਬਾਅਦ ਦੇਖਾਂਗੇ, ਪਰ ਆਗੂਆਂ ਨੂੰ ਤਾਂ ਪਤਾ ਚੱਲ ਗਿਆ ਨਾ। ਇਸੇ ਕਰਕੇ ਵੱਖ-ਵੱਖ ਫਰੰਟ ਨੇ ਜਿਹੜੇ ਪੰਜਾਬ ਦੇ ਵਿੱਚ ਕੋਈ ਦੋ ਹਜ਼ਾਰ ਦਸ ਤੋਂ ਬਾਅਦ ਹੋਂਦ ਵਿੱਚ ਆਉਣੇ ਸ਼ੁਰੂ ਹੋ ਗਏ। ਪਰ ਹੁਣ ਗੱਲ ਇਹ ਆ ਕਿ ਇੱਕ ਤਾਂ ਤਰੀਕਾ ਕਿ ਮੁਲਾਜ਼ਮਾਂ ਤੇ ਤੋੜਾ ਤੋੜਾ ਤੋਂ ਤੋੜ ਦਈਏ ਕਿ ਵੀ ਮੁਲਾਜ਼ਮ ਆਉਂਦੇ ਨਹੀਂ ਤਾਂ ਨਹੀਂ ਇਸ਼ੂ ਹੱਲ ਹੋ ਰਿਹਾ। ਸਮੱਸਿਆ ਇਹ ਆ ਕਿ ਲੀਡਰਸ਼ਿਪ ਦਾ ਵੀ ਇੱਕ ਵੱਡਾ ਹਿੱਸਾ ਇਹ ਦੇਖਦਾ ਕਿ ਮੇਰੇ ਕਿੰਨੇ ਸਾਲ ਰਹਿ ਗਏ। ਜੇ ਲੀਡਰਸ਼ਿਪ ਦੂਰ ਅੰਦੇਸ਼ੀ ਤੋਂ ਕੰਮ ਲਵੇ, ਪੰਜਾਬ ਦੀ ਨਹੀਂ ਗੱਲ ਕਰ ਰਿਹਾ ਓਵਰਆਲ, ਕਿ ਇਹ ਲੜਾਈ ਅੱਜ ਹੀ ਲੜਨੀ ਪੈਣੀ ਆ, ਅੱਜ ਹੀ ਸਾਂਝੀ ਕਰਨੀ ਪੈਣੀ ਆ, ਅੱਜ ਹੀ ਸਰਕਾਰ ਨੂੰ ਵਕਤ ਪਾਉਣਾ ਪੈਣਾ, ਫਿਰ ਇਹ ਲੜਾਈ ਬਣ ਸਕਦੀ ਹੁੰਦੀ ਆ। ਸਾਡਾ ਮੰਨਣਾ ਕਿ ਬਹੁਤ ਵਾਰੀ ਕਮੀਆਂ ਪੇਸ਼ੀਆਂ ਲੀਡਰਸ਼ਿਪ ਤੋਂ ਹੀ ਰਹਿੰਦੀਆਂ ਹੁੰਦੀਆਂ ਨੇ। ਨਹੀਂ ਤਾਂ ਕਿਸਾਨ ਅੰਦੋਲਨ ਜਿਸ ਦੀ ਉਦਾਹਰਣ ਦਿੰਦੇ ਆ, ਤਾਂ ਲੋਕਾਂ ਨੇ ਕੀ ਕਮੀ ਛੱਡੀ ਸੀ? ਚਾਰ ਚਾਰ ਸੌ ਕਿਲੋਮੀਟਰ ਦੂਰ ਦਿੱਲੀ ਹੋਵੇ ਤੇ ਦਿੱਲੀ ਨੂੰ ਇਹ ਬਣਾ ਦਿੱਤਾ ਕਿ ਜਿਵੇਂ ਆਪਾਂ ਪਿੰਡ ਦੀ ਸੱਥ ਤੇ ਜਾਣਾ ਹੁੰਦਾ, ਚੱਕੀ ਗੱਡੀ ਤੇਲ ਪਵਾਇਆ, ਉਹ ਪਹੁੰਚ ਗਏ। ਜਦੋਂ ਲੋਕ ਇਸ ਤਰੀਕੇ ਨਾਲ ਆਪ ਮੁਹਾਰੇ ਆਉਣਾ ਸ਼ੁਰੂ ਕਰ ਦੇਣ, ਜਿੱਤ ਦੀ ਨਿਸ਼ਾਨੀ ਫੇਰ ਹੁੰਦੀ ਆ। ਜਾਂ ਲੈਂਡ ਪੂਲਿੰਗ ਨੀਤੀ ਤੁਹਾਡੇ ਸਾਹਮਣੇ ਆ ਕਿ ਕਿਵੇਂ ਲੋਕਾਂ ਨੇ ਆਪ ਮੁਹਾਰੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡੇ ਇਕੱਠ ਕੀਤੇ। ਤਾਂ ਇਸ ਕਰਕੇ ਸਾਨੂੰ ਲੱਗਦਾ ਵੀ ਇਹ ਜਿਹੜਾ ਪੈਨਸ਼ਨ ਵਾਲਾ ਇਸ਼ੂ ਹੈਗਾ, ਚਾਹੇ ਵੀਹ ਸਾਲ ਹੋ ਗਏ, ਇੱਕੀ ਸਾਲ ਹੋ ਗਏ ਇਸ ਨੂੰ, ਹਾਲੇ ਤੱਕ ਇਸ ਦੇ ਵਿੱਚ ਉਸ ਤਰੀਕੇ ਦਾ ਦੌਰ ਆ ਜਿਹੜਾ ਕਿ ਲੋਕ ਆਪ ਮੁਹਾਰੇ ਆਉਂਦੇ ਹੋਣ, ਉਹ ਹਾਲੇ ਆਇਆ ਨਹੀਂ। ਪਰ ਆਪਣੇ ਆਪ ਕੁਝ ਵੀ ਨਹੀਂ ਵਾਪਰਦਾ ਹੁੰਦਾ।
ਕੁਝ ਵੀ ਵਾਪਰਦਾ ਨਹੀਂ ਹੁੰਦਾ। ਇਹ ਜਥੇਬੰਦੀਆਂ ਦੀ ਜ਼ਿੰਮੇਵਾਰੀ ਹੁੰਦੀ ਆ, ਆਗੂਆਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਦੌਰ ਕਿਵੇਂ ਲੈ ਕੇ ਆਉਣਾ। ਉਸੇ ਲਈ ਲੱਗੇ ਹੋਏ ਆ, ਉਸੇ ਲਈ ਜਦੋਜਹਿਦ ਕਰ ਰਹੇ ਆ। ਜਿੱਥੋਂ ਤੱਕ U P S ਦੀ ਗੱਲ ਹੈਗੀ ਆ, ਯੂਨੀਫਾਈਡ ਪੈਨਸ਼ਨ ਸਕੀਮ, ਦੇਖੋ ਮੈਂ ਇੰਨਾ ਕੁ ਪਹਿਲਾਂ ਤੁਹਾਡੇ ਨਾਲ ਗੱਲ ਕਰੂੰਗਾ ਕਿ ਅਸੀਂ ਸਰਕਾਰਾਂ ਤੋਂ ਪੈਨਸ਼ਨ ਦੀ ਉਮੀਦ ਕਰ ਰਹੇ ਹਾਂ ਕਿ ਸਾਡੀ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਵੇ। ਸਵਾਲ ਤਾਂ ਇਹ ਆ ਕਿ ਅਗਲਾ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਆ, ਤੁਸੀਂ ਕਿਰਤ ਕਰਦੇ ਹੋ ਨਾ, ਕਿਰਤ ਦੇ ਬਦਲੇ ਦੇ ਵਿੱਚ ਤੁਹਾਨੂੰ ਤਨਖਾਹ ਮਿਲਦੀ ਆ। ਅਗਲਾ ਤਾਂ ਤੁਹਾਨੂੰ ਜਿਹੜੀ ਤਨਖਾਹ ਬਣਦੀ ਆ, ਜਿਹਦੇ ਵਿੱਚ ਪੇ ਕਮਿਸ਼ਨ ਲੱਗੇ, ਰਿਵਾਈਜ਼ ਹੋਵੇ, ਡੀਏ ਮਿਲੇ, ਹੋਰ ਭੱਤੇ ਮਿਲਣ, ਅਗਲਾ ਉਹ ਦੇਣ ਨੂੰ ਤਿਆਰ ਨਹੀਂ। ਤਾਂ ਪੈਨਸ਼ਨ ਤਾਂ ਇੱਕ ਅਗਲਾ ਦੌਰ ਆ ਗਿਆ ਨਾ ਕਿ ਜਦੋਂ ਤੁਸੀਂ ਘਰ ਦੇ ਵਿੱਚ ਬੈਠੇ ਹੋਵੋ ਤੇ ਸਰਕਾਰ ਤੁਹਾਨੂੰ ਘਰੇ ਬੈਠ ਕੇ ਸੋਸ਼ਲ ਸਿਕਿਉਰਿਟੀ ਪ੍ਰੋਵਾਈਡ ਕਰੇ। ਉਹਦਾ ਕਾਰਨ ਕੀ ਆ? ਜੇ ਉਸ ਨੂੰ ਨਹੀਂ ਸਮਝਾਂਗੇ ਤਾਂ ਆਪਾਂ ਸ਼ਾਇਦ ਹਵਾ ਦੇ ਵਿੱਚ ਤਲਵਾਰਾਂ ਚਲਾਵਾਂਗੇ। ਉਹਦਾ ਕਾਰਨ ਇਹ ਆ ਕਿ ਜਿਹੜਾ ਪ੍ਰਬੰਧ ਜਿਸ ਦੇ ਵਿੱਚ ਅਸੀਂ ਰਹਿ ਰਹੇ ਹਾਂ, ਨੌਕਰੀਆਂ ਕਰ ਰਹੇ ਹਾਂ, ਪੈਨਸ਼ਨਾਂ ਲੈਣ ਦੀ ਆਸ ਕਰ ਰਹੇ ਹਾਂ ਜਾਂ ਸਾਥੀ ਪੈਨਸ਼ਨ ਲੈ ਰਹੇ ਨੇ, ਇਹ ਮੁਨਾਫਾ ਆਧਾਰਿਤ ਪ੍ਰਬੰਧ ਆ। ਤੇ ਇਹ ਮੁਨਾਫਾ ਲੋਕਾਂ ਦਾ ਮੁਨਾਫਾ ਨਹੀਂ ਹੈਗਾ, ਇਹ ਮੁਨਾਫਾ ਸਰਮਾਏਦਾਰਾਂ ਦਾ, ਵੱਡੇ ਕਾਰਪੋਰੇਟਾਂ ਦਾ, ਵੱਡੀਆਂ ਤਾਕਤਾਂ ਦਾ ਮੁਨਾਫਾ। ਤੇ ਉਹ ਮੁਨਾਫਾ ਕੱਢਣਗੇ ਕਿੱਥੋਂ? ਜਦੋਂ ਕੋਈ ਵੀ ਪ੍ਰੋਡਕਟ ਤਿਆਰ ਹੁੰਦਾ ਤਾਂ ਉਸ ਦੇ ਵਿੱਚ ਕਿਰਤ ਲੱਗਦੀ ਆ ਤੇ ਕੱਚਾ ਮਾਲ ਲੱਗਦਾ। ਤਾਂ ਕਾਰਪੋਰੇਟਾਂ ਨੂੰ ਇਹ ਲੱਗਦਾ ਕਿ ਕੱਚਾ ਮਾਲ ਤਾਂ ਜਿੰਨਾ ਖਰਚ ਆਉਂਦਾ ਉਹ ਤਾਂ ਆਊਗਾ ਹੀ ਆਊਗਾ। ਫਿਰ ਜਦੋਂ ਸਮਾਨ ਤਿਆਰ ਹੋ ਜਾਂਦਾ, ਉਸ ਨੂੰ ਕਿਸੇ ਥਾਂ ਦੇ ਉੱਪਰ ਲੈ ਕੇ ਜਾਣਾ ਲੋਕਾਂ ਦੀ ਵਰਤੋਂ ਦੇ ਲਈ, ਢੋਆ ਢੁਆਈ ਉੱਪਰ ਵੀ ਜਿਹੜਾ ਖਰਚ ਆਉਣਾ ਉਹ ਆਉਣਾ ਹੀ ਆਉਣਾ। ਤਾਂ ਕਾਰਪੋਰੇਟਾਂ ਨੂੰ ਲੱਗਦਾ ਮੁਨਾਫਾ ਜਿਹੜਾ ਉਹ ਕਿਰਤ ਨੂੰ ਨਿਚੋੜ ਕੇ ਕੱਢਿਆ ਜਾ ਸਕਦਾ।
ਫੇਸਬੁੱਕ 'ਤੇ ਲਿੰਕ ਸ਼ੇਅਰ ਕਰ ਦਿਓ ਆਪਣੇ ਜੋ ਕਿਸਾਨ ਸਾਰੇ ਵਿਚਾਰ ਸੁਣਨ ਜ਼ਰੂਰ ਪਹੁੰਚੋ।
ਇਸੇ ਕਰਕੇ ਮਜ਼ਦੂਰਾਂ ਦੇ ਜਿਹੜੇ ਕਿਰਤ ਕਾਨੂੰਨ ਨੇ ਉਹ ਤੋੜ ਦਿੱਤੇ ਗਏ ਨੇ, ਕਿਰਤ ਕੋਡ ਲੈ ਕੇ ਆਏ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਮਜ਼ਦੂਰਾਂ ਦਾ ਹੱਕ ਆ ਉਹ ਖਾਧਾ ਜਾ ਸਕਦਾ।
ਦੇਖ ਲਓ ਜੀ।
ਇਸੇ ਕਰਕੇ ਕਿਸਾਨ ਨੇ ਜਿਹੜੇ, ਉਹਨਾਂ ਦੀ ਐਮਐਸਪੀ ਦੀ ਗਰੰਟੀ ਨਹੀਂ ਦਿੱਤੀ ਜਾ ਰਹੀ। ਇਸੇ ਕਰਕੇ ਮੁਲਾਜ਼ਮਾਂ ਦੇ ਜਿੰਨੇ ਵੀ ਹੁਣ ਤੱਕ ਮਿਲੇ ਹੋਏ ਲਾਭ ਨੇ ਉਹ ਖੋਰੇ ਜਾ ਰਹੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਨਿਚੋੜਿਆ ਇੱਥੋਂ ਜਾ ਸਕਦਾ, ਇੱਥੋਂ ਹੋਰ ਮੁਨਾਫਾ ਕੱਢਿਆ ਜਾ ਸਕਦਾ। ਜੇ ਕਿਤੇ ਐਵੇਂ ਨਾ ਹੋਵੇ ਤਾਂ ਜਦੋਂ ਤੁਸੀਂ ਹੁਣ ਇੱਥੋਂ ਦੀ ਆਰਥਿਕਤਾ ਚੈੱਕ ਕਰਕੇ ਦੇਖ ਲਓ, ਜੇ ਕਦੇ ਚੈੱਕ ਕਰਨਾ ਹੋਵੇ ਕਿ ਪ੍ਰਬੰਧ ਚਲਾ ਕੌਣ ਰਹੇ ਨੇ। ਇੱਥੋਂ ਦੀ ਆਰਥਿਕਤਾ ਭਾਰਤ ਦੀ ਇਹ ਆ ਕਿ ਸਿਖਰਲੇ ਇੱਕ ਪਰਸੈਂਟ ਲੋਕ ਨੇ ਜਿਹੜੇ, ਉਹਨਾਂ ਦੇ ਕੋਲ ਚਾਲੀ ਪਰਸੈਂਟ ਧਨ ਦੌਲਤ ਇਕੱਠੀ ਹੋਈ ਹੋਈ ਆ, ਤੇ ਇਹ ਜਿਹੜੀ ਵੰਡ ਆ ਇਹ ਹੋਰ ਵੱਧਦੀ ਜਾ ਰਹੀ ਆ। ਤੇ ਪਿਛਲੇ ਵੀਹ ਸਾਲ ਦਾ ਹੁਣ ਇੱਕ ਡਾਟਾ ਜਾਰੀ ਹੋਇਆ, ਉਸ ਦੇ ਵਿੱਚ ਉਹ ਦੱਸਦੇ ਨੇ ਕਿ ਇਹ ਜਿਹੜੇ ਸਿਖਰਲੇ ਇੱਕ ਪਰਸੈਂਟ ਲੋਕ ਨੇ, ਇਹਨਾਂ ਕੋਲ ਧਨ ਦੌਲਤ ਆ ਜਿਹੜੀ ਪਿਛਲੇ ਵੀਹ ਸਾਲ ਦੇ ਵਿੱਚ ਪੱਚੀ ਪਰਸੈਂਟ ਹੋਰ ਵੱਧ ਗਈ। ਕਹਿਣ ਦਾ ਮਤਲਬ ਇਸ ਪਾੜੇ ਨੇ ਹੋਰ ਵਧਣਾ। ਤੇ ਜਿਹੜੇ ਹੇਠਲੇ ਪੰਜਾਹ ਪਰਸੈਂਟ ਨੇ ਭਾਰਤ ਦੇ, ਉਹਨਾਂ ਦੇ ਕੋਲ ਸਿਰਫ ਸਾਢੇ ਛੇ ਪਰਸੈਂਟ ਧਨ ਦੌਲਤ ਆ।
ਕਿੱਥੋਂ ਪੈਨਸ਼ਨ ਆਊ, ਕਿੱਥੋਂ ਤਨਖਾਹਾਂ, ਕਿੱਥੋਂ ਐਮਐਸਪੀ, ਕਿੱਥੋਂ ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਜਿਹੜੀ ਬਣਦੀ ਆ ਉਹ ਮਿਲੂਗੀ, ਜਦ ਕਿ ਧਨ ਦੌਲਤ ਤਾਂ ਇੱਕ ਜਗ੍ਹਾ ਦੇ ਉੱਪਰ ਕੇਂਦਰਿਤ ਹੋ ਰਹੀ ਆ। ਤਾਂ ਇਸ ਕਰਕੇ ਕਿਉਂਕਿ ਪ੍ਰਬੰਧ ਮੁਨਾਫਾ ਆਧਾਰਿਤ ਆ, ਮੁਨਾਫਾ ਵੀ ਕਾਰਪੋਰੇਟ ਦਾ, ਸਰਮਾਏਦਾਰੀ ਦਾ, ਤੇ ਅਸੀਂ ਉਸ ਪ੍ਰਬੰਧ ਦੇ ਵਿੱਚ ਇਹ ਆਸ ਕਰੀਏ ਕਿ ਸਾਨੂੰ ਬਿਨਾਂ ਲੜੇ, ਬਿਨਾਂ ਵਕਤ ਪਾਏ ਸਰਕਾਰ ਨੂੰ ਘਰੇ ਬੈਠਿਆਂ ਪੈਨਸ਼ਨ ਮਿਲ ਜੂਗੀ ਜਾਂ ਬਾਕੀ ਲਾਭ ਮਿਲ ਜਾਣਗੇ, ਇਹ ਹੋਣਾ ਨਹੀਂ। ਇਹ ਲੋਕਾਂ ਦੇ ਦਿਮਾਗ ਦੇ ਖਾਨੇ ਦੇ ਵਿੱਚ ਇਹ ਗੱਲ ਪਾਉਣ ਵਾਲੀ ਆ। ਹਾਂ, ਇਹ ਆ ਕਿ ਦਾਅ ਪੇਚ ਦੇ ਰੂਪ ਦੇ ਵਿੱਚ ਜਿਹੜੀ ਸੱਤਾ ਤੇ ਕਾਬਜ਼ ਧਿਰ ਹੁੰਦੀ ਆ ਨਾ, ਉਹਨੂੰ ਲੱਗਦਾ ਕਿ ਜੇ ਵਿਰੋਧੀ ਪਾਰਟੀ ਨੂੰ ਚਿੱਤ ਕਰਨਾ ਕਿ ਇਹ ਇਸ਼ੂ ਰੱਖਿਆ ਜਾ ਸਕਦਾ, ਇਹਦੇ ਨਾਲ ਚਾਰ ਵੋਟਾਂ ਵੱਧ ਮਿਲ ਜਾਣਗੀਆਂ। ਆਮ ਆਦਮੀ ਪਾਰਟੀ ਨੇ ਰੱਖਿਆ ਰੱਖਿਆ ਨੋਟੀਫਿਕੇਸ਼ਨ ਵੀ ਜਾਰੀ ਕੀਤਾ, ਪਰ ਅਗਲੇ ਨੇ ਲਾਗੂ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਕਿ ਪੰਜਾਬ ਦੇ ਮੁਲਾਜ਼ਮਾਂ ਦੀ ਜਿਹੜੀ ਗਿਣਤੀ ਆ ਉਹ ਏਡੀ ਨਹੀਂ ਹੈਗੀ ਕੋਈ ਕਿ ਇਹਨਾਂ ਨੂੰ ਜੇ ਅਸੀਂ ਪੈਨਸ਼ਨ ਨਹੀਂ ਦੇਵਾਂਗੇ ਅਸੀਂ ਕਿਤੇ ਵੋਟਾਂ 'ਚ ਹਾਰ ਜਾਵਾਂਗੇ। ਅਸੀਂ ਬਹੁਤ ਸਾਰੇ ਭੁਲੇਖੇ ਪਾ ਬੈਠਦੇ ਆ। ਅਸੀਂ ਵੀ ਬਹੁਤ ਸਾਰੇ ਜਿਮਨੀ ਚੋਣਾਂ ਦੇ ਵਿੱਚ ਐਕਸ਼ਨ ਕੀਤੇ ਨੇ, ਕੋਈ ਜਿਮਨੀ ਚੋਣ ਨਹੀਂ ਛੱਡੀ ਇਸ ਤੋਂ ਪਹਿਲਾਂ, ਤਰਨ ਤਾਰਨ ਤੋਂ ਪਹਿਲਾਂ ਜਿੰਨੀਆਂ ਜਿਮਨੀ ਚੋਣਾਂ ਹੋਈਆਂ ਜਾਮ ਤੱਕ ਲਗਾਏ ਅਸੀਂ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ, ਪਰ ਆਖਰ ਇਸ ਨਤੀਜੇ ਤੇ ਪਹੁੰਚੇ ਆ ਕਿ ਇਹ ਜਿਮਨੀ ਚੋਣਾਂ ਦੇ ਵਿੱਚ ਇਸ਼ੂ ਜਿਹੜੇ ਹੋਣੇ ਚਾਹੀਦੇ ਨੇ ਉਹ ਬਣ ਨਹੀਂ ਰਹੇ, ਲੋਕਾਂ ਦੇ ਇਸ਼ੂ ਹੀ ਹੋਰ ਨੇ। ਅਸੀਂ ਕਿੱਥੇ ਫਿਰਦੇ ਆ, ਅਗਲੇ ਤਾਂ ਧਰਮ ਦਾ ਪੱਤਾ ਖੇਡਦੇ ਨੇ, ਜਾਤ ਦਾ ਪੱਤਾ ਖੇਡਦੇ ਨੇ, ਉਹ ਭੜਕਾ ਕੇ ਮਾਰਦੇ ਨੇ ਜਿਮਨੀ ਚੋਣ। ਕਿੱਥੇ ਗਏ ਆਰਥਿਕ ਇਸ਼ੂ? ਇਸ ਕਰਕੇ ਤਾਂ ਕਨਵੈਨਸ਼ਨ ਕਰ ਰਹੇ ਹਾਂ ਕਿ ਆਪਣੇ ਮੁਲਾਜ਼ਮ ਸਾਥੀਆਂ ਨੂੰ ਤਿਆਰ ਕਰ ਸਕੀਏ, ਸਮਝਾ ਸਕੀਏ ਕਿ ਇਹ ਜਿਹੜੀ ਆਰਥਿਕਤਾ ਹੈਗੀ ਆ ਜਿਸ ਦੇ ਪੱਖ ਦੇ ਵਿੱਚ ਖੜੀ ਆ, ਜਦ ਤੱਕ ਉਹ ਨਹੀਂ ਬਦਲਦੀ ਉਦੋਂ ਤੱਕ ਅਸੀਂ ਕੋਈ ਕ੍ਰਾਂਤੀ ਦਾ ਨਾਰਾ ਲਗਾ ਕੇ ਆ ਜਾਵੇ, ਇਨਕਲਾਬ ਦਾ ਨਾਰਾ ਲਗਾ ਕੇ ਆ ਜਾਵੇ, ਤਾਂ ਅਸੀਂ ਇਹ ਆਸ ਕਰੀਏ ਵੀ ਸਾਡੇ ਪੱਖ ਦੇ ਵਿੱਚ ਫੈਸਲੇ ਆ ਜਾਣਗੇ, ਇਹ ਹੋਣਾ ਨਹੀਂ। ਦੂਸਰਾ ਦੇਖੋ, ਇਸ ਸਮੇਂ ਵੱਡਾ ਖਤਰਾ ਇਸ ਗੱਲ ਦਾ ਕਿ ਸਭ ਤੋਂ ਕਾਰਪੋਰੇਟਾਂ ਦੀ ਜਿਹੜੀ ਸਿਪਾਹ ਸਲਾਰ ਪਾਰਟੀ ਆ ਨਾ, ਉਹ ਬੀਜੇਪੀ ਬਣੀ ਹੋਈ ਆ। ਤੇ ਬੀਜੇਪੀ ਜਿਹੜੀ ਵੀ ਸਟੇਟ ਕੋਈ ਪੁਰਾਣੀ ਪੈਨਸ਼ਨ ਬਹਾਲ ਕਰਦੀ ਆ, ਅੱਜ ਦਾ ਬਿਆਨ ਆ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦਾ ਸੁੱਖੂ ਦਾ, ਉਹ ਕਹਿੰਦਾ ਕਿ ਕਿਉਂਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ, ਇਸ ਕਰਕੇ ਸਾਡੇ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਨੇ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨੇ ਲਾਤੀਆਂ। ਮਤਲਬ ਇੱਥੋਂ ਤੱਕ ਆ ਗਈ ਕਿ ਨਾ ਤਾਂ ਅਸੀਂ ਬਹਾਲ ਕਰਨੀ ਆ ਪੁਰਾਣੀ ਪੈਨਸ਼ਨ, ਜੇ ਕੋਈ ਹੋਰ ਵੀ ਬਹਾਲ ਕਰੂਗਾ ਬਾਂਹ ਮਰੋੜ ਕੇ ਅਗਲੇ ਦੀ ਉਸ ਤੋਂ ਫੈਸਲਾ ਉਲਟਾਉਣਾ। ਤੇ ਜਿੱਥੇ ਜਿੱਥੇ ਬੀਜੇਪੀ ਆਈ ਆ, ਝਾਰਖੰਡ 'ਚ ਬੀਜੇਪੀ ਆਈ, ਰਾਜਸਥਾਨ 'ਚ ਬੀਜੇਪੀ ਆਈ, ਉੱਥੇ ਉੱਥੇ ਉਹਨਾਂ ਨੇ ਪੁਰਾਣੀ ਪੈਨਸ਼ਨ ਜਿੱਥੇ ਬਹਾਲ ਕਰਨ ਦਾ ਫੈਸਲਾ ਸੀ ਉਹਨੂੰ ਉਲਟਾ ਦਿੱਤਾ। ਇਸ ਕਰਕੇ ਓਵਰਆਲ ਜੇ ਦੇਖੀਏ ਤਾਂ ਮਾਹੌਲ ਆ ਜਿਹੜਾ ਉਹ ਸਾਡੇ ਪੱਖ ਦੇ ਵਿੱਚ ਨਹੀਂ ਹੈਗਾ। ਇਹੋ ਜਿਹੀਆਂ ਤਕਨੀਕਾਂ ਆ ਰਹੀਆਂ ਨੇ ਕਿ ਤੁਸੀਂ ਪੈਨਸ਼ਨ ਜਾਂ ਤਨਖਾਹ ਛੱਡੋ, ਅਗਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਲੈ ਕੇ ਆ ਰਹੇ ਨੇ, ਏ ਆਈ ਲੈ ਕੇ ਆ ਰਹੇ ਨੇ।
ਉਹਦੇ 'ਚ ਫੈਸਲੇ ਇਸ ਤਰੀਕੇ ਦੇ ਹੋ ਰਹੇ ਨੇ ਕਿ A I ਦੇ ਜ਼ਰੀਏ ਜਿਹੜਾ ਮੈਂ ਤੁਹਾਨੂੰ ਤਿੰਨ ਗੱਲਾਂ ਦੱਸੀਆਂ ਕਿ ਕਿਵੇਂ ਕਾਰਪੋਰੇਟ ਆਪਣੀ ਲੁੱਟ ਕਰਦਾ, ਉਹ ਤਿੰਨੇ ਹੀ ਖਤਮ ਕਰ ਰਹੇ ਨੇ ਕਿ ਮਨੁੱਖ ਦੀ ਲੋੜ ਉਹ ਨਹੀਂ ਹੈਗੀ। ਆਪਾਂ ਕਹਿ ਰਹੇ ਨੇ ਵੀ ਘੱਟ ਦਿਹਾੜੀ ਤੇ ਰੱਖ ਰਹੇ ਨੇ, ਘੱਟ ਤਨਖਾਹ ਤੇ ਰੱਖਦੇ ਨੇ, ਪੈਨਸ਼ਨ ਨਹੀਂ ਦਿੰਦੇ। ਉਹ ਕਹਿੰਦੇ ਕਿ ਤੁਹਾਡੀ ਲੋੜ ਨਹੀਂ, ਤੁਹਾਡਾ ਬਦਲਾ ਜਿਹੜਾ ਉਹ ਮਸ਼ੀਨ ਤਿਆਰ ਕਰ ਰਹੇ ਆ। ਵੱਡੇ ਅੰਦੋਲਨ ਹੋ ਰਹੇ ਨੇ ਉਸ ਦੇ ਖਿਲਾਫ। ਆਸਟ੍ਰੇਲੀਆ ਦੇ ਵਿੱਚ ਇੱਕ ਕਮਿਸ਼ਨ ਬੈਠਿਆ ਜਿਸ ਨੇ ਇਹ ਰਿਕਮੈਂਡੇਸ਼ਨ ਦਿੱਤੀ ਆ ਕਿ ਜਿਹੜੀ A I ਆ, ਉਸ ਦੇ ਅੱਗੇ ਕਿਸੇ ਵੀ ਤਰ੍ਹਾਂ ਦਾ ਕਾਪੀਰਾਈਟ ਕਾਨੂੰਨ ਆ ਜਿਹੜਾ ਉਹ ਸਟੈਂਡ ਨਹੀਂ ਕਰਨਾ ਚਾਹੀਦਾ, ਕਾਪੀਰਾਈਟ ਫ੍ਰੀ ਹੋਣੀ ਚਾਹੀਦੀ ਆ। ਕਿਉਂ? ਕਾਪੀਰਾਈਟ ਦਾ ਮਤਲਬ ਆ ਕਿ ਜੇ ਕਿਸੇ ਨੇ ਕੋਈ ਲਿਖਤ ਲਿਖਤੀ, ਜੇ ਕਿਸੇ ਨੇ ਕੋਈ ਕਵਿਤਾ ਲਿਖਤੀ, ਜੇ ਕਿਸੇ ਨੇ ਕੋਈ ਕਿਸੇ ਤਰੀਕੇ ਦੀ ਵੀਡੀਓ ਬਣਾ ਲਈ, ਤਾਂ ਉਸ ਨੂੰ ਕਾਪੀਰਾਈਟ ਹੁੰਦਾ, ਉਸ ਦਾ ਫਾਇਦਾ ਉਹਨੂੰ ਮਿਲਦਾ। ਪਰ ਉਹ ਕਾਨੂੰਨ ਇਹੋ ਜਿਹੇ ਲੈ ਕੇ ਆ ਰਹੇ ਨੇ ਕਿ ਕਿਸੇ ਤਰੀਕੇ ਦਾ ਕੋਈ ਕਾਪੀਰਾਈਟ ਵੀ ਨਾ ਹੋਵੇ। ਇਸ ਕਰਕੇ ਲਗਾਤਾਰ ਪ੍ਰਬੰਧ ਅੱਗੇ ਵਧ ਰਿਹਾ ਕਿ ਇਸ ਲੁੱਟ ਨੂੰ ਕਿਵੇਂ ਤਿੱਖਾ ਕੀਤਾ ਜਾ ਸਕਦਾ। U P S ਲੈ ਕੇ ਆਏ ਨੇ, ਯੂਨੀਫਾਈਡ ਪੈਨਸ਼ਨ ਸਕੀਮ। ਮੈਂ ਇੱਕ ਗੱਲ ਸਪਸ਼ਟ ਕਰਦਾ ਕਿ U P S ਆ ਜਿਹੜੀ, ਉਹ ਇੱਕ ਫੰਡ ਬੇਸਡ ਸਿਸਟਮ ਆ। ਫੰਡ ਬੇਸਡ ਸਿਸਟਮ ਦਾ ਮਤਲਬ ਇਹ ਆ ਕਿ ਜਦੋਂ ਮੁਲਾਜ਼ਮ ਦਾ ਦਸ ਪਰਸੈਂਟ ਹਿੱਸਾ ਘਟਦਾ ਬੇਸਿਕ ਪੇ ਦਾ, ਤਾਂ ਉਸ ਦਾ ਮੈਚਿੰਗ ਸ਼ੇਅਰ ਆ ਜਿਹੜਾ ਉਹ ਤੁਹਾਨੂੰ ਪਤਾ ਸਰਕਾਰ ਪਾਉਂਦੀ ਆ, ਤਾਂ ਉਹ ਕਾਰਪਸ ਕਿੰਨਾ ਇਕੱਠਾ ਹੋ ਗਿਆ ਉਸ ਉਹ ਤੈਅ ਕਰੂਗਾ ਕਿ ਤੁਹਾਡੀ ਪੈਨਸ਼ਨ ਕਿੰਨੀ ਆ। ਤਾਂ U P S ਵੀ ਕੋਈ ਪੁਰਾਣੀ ਪੈਨਸ਼ਨ ਨਹੀਂ ਹੈਗੀ, ਇਹ ਬਿਲਕੁਲ ਸਪਸ਼ਟ ਹੋ ਜਾਣਾ ਚਾਹੀਦਾ। ਉਹਦੇ ਬਹੁਤ ਸਾਰੇ ਫਾਰਮੂਲੇ ਨੇ ਯੂਨੀਫਾਈਡ ਪੈਨਸ਼ਨ ਸਕੀਮ ਦੇ। ਉਸ ਦੇ ਫਾਰਮੂਲਿਆਂ ਦੇ ਵਿੱਚ ਉਹਨਾਂ ਨੇ ਫਾਰਮੂਲਾ ਇਹ ਬਣਾਇਆ ਕਿ ਜਿੰਨੀ ਵੀ ਤੁਹਾਡੀ ਬੇਸਿਕ ਪੇ ਆ, ਉਹਨੂੰ ਦੋ ਅਨੁਪਾਤਾਂ ਨਾਲ ਗੁਣਾ ਕਰਨਾ। ਪਹਿਲਾ ਅਨੁਪਾਤ ਕਿ ਕੀ ਪੱਚੀ ਸਾਲ ਦੀ ਸਰਵਿਸ ਹੁੰਦੀ ਆ ਜਾਂ ਨਹੀਂ ਹੁੰਦੀ, ਤਿੰਨ ਸੌ ਸੱਠ ਨਾਲ ਵੰਡਣਾ ਕਿ ਤੁਹਾਡੀ ਲੈਂਥ ਆਫ ਸਰਵਿਸ, ਤੁਹਾਡੇ ਮਹੀਨਿਆਂ ਦੀ ਗਿਣਤੀ ਕਿੰਨੀ ਆ ਸਰਵਿਸ ਦੀ, ਇੱਕ ਉਹ ਅਨੁਪਾਤ ਆ। ਜੇ ਤਾਂ ਤਿੰਨ ਸੌ ਸੱਠ ਦੇ ਬਰਾਬਰ ਹੋਊਗੀ, ਪੱਚੀ ਸਾਲ ਪੂਰੇ ਹੋਣਗੇ, ਤਾਂ ਤੁਹਾਨੂੰ ਬੇਸਿਕ ਪੇ ਪਲੱਸ ਜਿਹੜਾ ਡੀਏ ਆ ਉਹ ਪੈਨਸ਼ਨ ਦੇ ਰੂਪ ਦੇ ਵਿੱਚ ਮਿਲੂਗਾ। ਦੂਸਰਾ ਅਨੁਪਾਤ ਉਸ ਦੇ ਵਿੱਚ ਹੈਗਾ ਬੈਂਚਮਾਰਕ ਕਾਰਪਸ ਦਾ, ਕਿ ਪੱਚੀ ਸਾਲ ਦੇ ਵਿੱਚ ਉਹਨਾਂ ਦੇ ਅਨੁਸਾਰ ਕਿੰਨੇ ਪੈਸੇ ਤੁਹਾਡੇ ਜਮ੍ਹਾਂ ਹੋਣੇ ਚਾਹੀਦੇ ਸੀ ਪੈਨਸ਼ਨ ਸਕੀਮ ਦੇ ਵਿੱਚ, ਪੈਨਸ਼ਨ ਫੰਡ ਦੇ ਵਿੱਚ। ਜੇ ਤਾਂ ਉਹ ਹੁੰਦੇ ਨੇ ਫੇਰ ਤਾਂ ਤੁਹਾਨੂੰ ਪੂਰੀ ਪੈਨਸ਼ਨ ਮਿਲੂ, ਨਹੀਂ ਅਨੁਪਾਤਕ ਫੇਰ ਘੱਟ ਪੈਨਸ਼ਨ ਲੈਣੀ ਪਊਗੀ। ਇੱਕ ਅਨੁਪਾਤ ਉਹ ਆ ਜਿਹਦੇ ਵਿੱਚ ਬੈਂਚਮਾਰਕ ਜਿਹੜਾ ਫੰਡ ਆ ਉਸ ਨੂੰ ਵੰਡਿਆ ਹੋਇਆ ਕਿ ਤੁਹਾਡਾ ਜਮ੍ਹਾਂ ਕਿੰਨਾ ਫੰਡ ਹੋਇਆ ਹੋਇਆ। ਜੇ ਤੁਸੀਂ ਕਿਸੇ ਨੇ ਕਢਵਾ ਲਿਆ ਆਪਣੀ ਨੌਕਰੀ ਦੇ ਵਿੱਚ, ਤਾਂ ਉਹ ਕਢਵਾਇਆ, ਜਿੰਨਾ ਪੈਸਾ ਕਢਵਾਓਗੇ ਓਨਾ ਅਨੁਪਾਤਕ ਤੁਹਾਡੀ ਜਿਹੜੀ ਪੈਨਸ਼ਨ ਆ ਪੱਚੀ ਸਾਲ ਬਾਅਦ ਘੱਟ ਮਿਲੂਗੀ। ਤੇ ਵੱਡੀ ਗੱਲ ਇਹ ਕਿ ਦੋ ਤਰ੍ਹਾਂ ਦੇ ਉਹਨਾਂ ਨੇ ਫੰਡ ਬਣਾਏ ਨੇ, ਇੱਕ ਇੰਡੀਵਿਜੂਅਲ ਕਾਰਪਸ ਜਿਹਦੇ ਵਿੱਚ ਤੁਹਾਡਾ ਦਸ ਪਰਸੈਂਟ ਤੇ ਮੈਚਿੰਗ ਸ਼ੇਅਰ EMPLOYER ਦਾ, ਤੇ ਪਲੱਸ ਸਾਢੇ ਅੱਠ ਪਰਸੈਂਟ ਜਿਹੜਾ ਉਹ ਐਡੀਸ਼ਨਲ ਗਵਰਨਮੈਂਟ ਕਹਿ ਰਹੀ ਆ ਵੀ ਅਸੀਂ ਵਾਧੂ ਦਵਾਂਗੇ, ਉਹ ਅਲੱਗ ਹੋਊਗਾ, ਜਿਹਨੂੰ ਪੂਲ ਕਾਰਪਸ ਕਹਿੰਦੇ ਨੇ। ਦੋ ਤਰ੍ਹਾਂ ਦੇ ਕਾਰਪਸ ਯੂਪੀਐਸ 'ਚ ਨੇ, ਇੰਡੀਵਿਜੂਅਲ ਕਾਰਪਸ ਜਿਹਦੇ ਵਿੱਚ ਤੁਹਾਡਾ ਦਸ ਪਰਸੈਂਟ ਤੇ ਦਸ ਪਰਸੈਂਟ ਮੈਚਿੰਗ ਸ਼ੇਅਰ ਤੇ ਸਾਢੇ ਅੱਠ ਪਰਸੈਂਟ ਐਡੀਸ਼ਨਲ ਦੇ ਰੂਪ ਦੇ ਵਿੱਚ ਅਲੱਗ ਰੱਖਿਆ ਜਾਊ, ਜਿਹਨੂੰ ਪੂਲ ਕਾਰਪਸ ਕਹਿੰਦੇ ਨੇ। ਤੇ ਜਦੋਂ ਰਿਟਾਇਰ ਹੋ ਜਾਓਗੇ, ਇਹ ਦੋਨੇ ਇਕੱਠੇ ਹੋ ਕੇ, ਇੰਡੀਵਿਜੂਅਲ ਕਾਰਪਸ ਤੇ ਪੂਲ ਕਾਰਪਸ ਇਕੱਠੇ ਹੋ ਕੇ ਪੂਲ ਕਾਰਪਸ ਬਣ ਜਾਣਗੇ ਤੇ ਉਹ ਸੈ- ਜਿਹੜੀ ਗਵਰਨਮੈਂਟ ਆ, ਤੁਹਾਡੀ EMPLOYER, ਉਹ ਉਸ ਨੂੰ ਦੇ ਦੂ ਜਿਹਨੇ ਤੁਹਾਨੂੰ ਪੈਨਸ਼ਨ ਦੇਣੀ ਆ, ਜਿਹੜਾ ਤੁਹਾਡਾ ਪੈਨਸ਼ਨ ਫੰਡ ਦਾ ਟਰਸਟੀ ਹੋਊਗਾ। ਕਹਿਣ ਦਾ ਮਤਲਬ ਕਿ ਤੁਹਾਡੇ ਦਸ ਪਰਸੈਂਟ ਤੇ ਮੈਚਿੰਗ ਸ਼ੇਅਰ ਦਸ ਪਰਸੈਂਟ ਤੇ ਸਾਢੇ ਅੱਠ ਪਰਸੈਂਟ ਐਡੀਸ਼ਨਲ ਜਿਹੜਾ ਗਵਰਨਮੈਂਟ ਦਊਗੀ, ਉਸ ਦੇ ਵਿੱਚੋਂ ਤੁਹਾਨੂੰ ਪੈਨਸ਼ਨ ਮਿਲਣੀ ਆ, ਤੁਹਾਨੂੰ ਕੋਈ ਰੁਪਇਆ ਕੋਈ ਕੈਸ਼ ਦੇ ਰੂਪ ਦੇ ਵਿੱਚ ਨਹੀਂ ਮਿਲਣਾ। ਤਾਂ ਇਸ ਕਰਕੇ ਫੰਡ ਬੇਸਡ ਸਿਸਟਮ ਆ, ਜਿੰਨਾ ਜਮ੍ਹਾਂ ਕਰਾਓਗੇ, ਜੇ ਪੂਰਾ ਜਮ੍ਹਾਂ ਕਰਾਓਗੇ ਪੱਚੀ ਸਾਲ ਤਾਂ ਪੂਰੀ ਜਿਹੜੀ ਪੈਨਸ਼ਨ ਦੀ ਗੱਲ ਆ ਤਾਂ ਹੋਊਗੀ। ਤੇ ਫਿਰ N P S ਦੇ ਵਿੱਚ ਵੀ ਤਾਂ ਇਹੀ ਸੀ ਕਿ ਆਪਣੀ ਪੈਨਸ਼ਨ ਆਪ ਜਨਰੇਟ ਕਰੋ, ਕਿ ਤੁਹਾਡਾ ਕਿੰਨਾ ਸੀ ਪੀ ਐਫ ਕੱਟਿਆ, ਕਿੰਨਾ ਕੰਟਰੀਬਿਊਟ ਕੀਤਾ ਤੁਹਾਨੇ ਪੈਨਸ਼ਨ ਦੇ ਵਿੱਚ, ਉਸ ਤੋਂ ਤੈਅ ਹੁੰਦਾ ਸੀ ਕਿ ਤੁਹਾਨੂੰ ਪੈਨਸ਼ਨ ਕਿੰਨੀ ਮਿਲਦੀ ਆ। ਯੂਪੀਐਸ ਵੀ ਉਵੇਂ ਹੀ ਆ। ਉਹ ਤਾਂ ਸਿੰਪਲ ਜਿਹੀ ਗੱਲ ਆ ਕਿ ਜਾਂ ਤਾਂ ਉਹ ਇੱਕ ਹੁੰਦਾ ਨਹੀਂ ਸੀ, "ਜੂਤੇ ਲੈ ਲਓ, ਪੈਸੇ ਦੇ ਦਿਓ", ਫਿਲਮ ਦਾ ਗਾਣਾ ਸੀ ਨਾ, ਇਹਦੇ 'ਚ ਇੱਕੋ ਗੱਲ ਆ, ਪੈਸੇ ਦੇ ਦਿਓ, ਪੈਨਸ਼ਨ ਲੈ ਲਓ, ਠੀਕ ਹੈ, ਜੇ ਪੈਨਸ਼ਨ ਨਹੀਂ ਲੈਣੀ ਤਾਂ ਪੈਸੇ ਲੈ ਲਓ। ਪੈਸੇ ਵੀ ਕਿਹਦੇ? ਤੁਹਾਡੇ ਆਪਣੇ N P S ਦੇ ਵਿੱਚ। ਇਸ ਕਰਕੇ ਕੁੱਲ ਮਿਲਾ ਕੇ ਤੁਹਾਡੇ ਨਾਲ ਗੱਲ ਕਰਨ ਵਾਲੀ ਇਹ ਆ ਕਿ ਪੁਰਾਣੀ ਪੈਨਸ਼ਨ ਦਾ ਵਰਤਾਰਾ ਜੇ ਵਰਲਡ ਵਾਈਡ ਦੇਖੋ, ਉਹ ਖਤਮ ਹੋ ਰਿਹਾ। ਕਿਉਂ ਖਤਮ ਹੋ ਰਿਹਾ? ਕਿਉਂਕਿ ਵਰਲਡ ਵਾਈਡ ਮੁਨਾਫਾ ਆਧਾਰਿਤ ਜਿਹੜਾ ਪ੍ਰਬੰਧ ਆ, ਉਹ ਸਾਰੇ ਮੁਲਕਾਂ ਦੇ ਵਿੱਚ ਸਥਾਪਿਤ ਹੋ ਰਿਹਾ। ਤੇ ਜਿਹੜਾ ਸਮਾਜਵਾਦੀ ਪ੍ਰਬੰਧ, ਜਿਹਦੇ ਵਿੱਚੋਂ ਇਹ ਸਰਕਾਰੀ ਵਿਭਾਗ ਖੜੇ ਹੋਏ, ਜਿਹਦਾ ਗੁਣਗਾਨ ਸਾਡੇ ਪੁਰਾਣੇ ਆਗੂ ਵੀ ਕਰਦੇ ਨੇ ਕਿ ਉਸ ਸਮੇਂ ਇਸ ਤਰੀਕੇ ਨਾਲ ਪੇ ਕਮਿਸ਼ਨ ਲਾਗੂ ਹੋਣੇ ਸ਼ੁਰੂ ਹੋਏ, ਪੈਨਸ਼ਨਾਂ ਲਾਗੂ ਹੋਈਆਂ, ਉਹ ਉਸ ਦੌਰ ਦੀ ਗੱਲ ਆ ਜਿਸ ਸਮੇਂ ਦੁਨੀਆ ਦੇ ਵਿੱਚ ਇਨਕਲਾਬ ਵਾਪਰੇ ਹੋਏ ਸੀ, ਵੱਡੀਆਂ ਜਿਹੜੇ ਸਮਾਜਵਾਦੀ ਤਾਕਤਾਂ ਦੇ ਰੂਪ ਵਿੱਚ ਖੜੇ ਸੀ ਦੇਸ਼। ਅਗਲੇ ਨੂੰ ਐ ਲੱਗਦਾ ਸੀ ਕਿ ਲੋਕਾਂ ਨੂੰ ਕੁਝ ਸਹੂਲਤਾਂ ਨਾ ਦਿੱਤੀਆਂ ਤਾਂ ਇਹਨਾਂ ਨੇ ਵੀ ਸ਼ਾਇਦ ਵਿਰੋਧ ਦੇ ਵਿੱਚ ਖੜੇ ਹੋ ਜਾਣਾ। ਹੁਣ ਪ੍ਰਬੰਧ ਜਿਸ ਤਰੀਕੇ ਦਾ ਹੈਗਾ ਇਸ ਸਮੇਂ, ਉਹ ਬਹੁਤ ਸਥਿਤੀਆਂ ਉਲਟ ਨੇ। ਪਰ ਡਾਇਲੈਕਟਿਕਸ ਨੂੰ ਵੀ ਪੜ੍ਹਨਾ ਚਾਹੀਦਾ। ਦਵੰਦਵਾਦ ਕੀ ਕਹਿੰਦਾ ਕਿ ਜੇ ਤੁਹਾਡੇ ਤੇ ਜ਼ੁਲਮ ਹੋਊਗਾ, ਲੋਕਾਂ ਨੂੰ ਨਪੀੜਿਆ ਜਾਊਗਾ, ਤਾਂ ਲੜਾਈ ਵੀ ਬਣੂਗੀ। ਜਿਹੜੀ ਮੈਂ A I ਦੀ ਗੱਲ ਕੀਤੀ ਆ ਕਿ ਆਈ A I ਕਿਰਤ ਤੱਕ ਨੂੰ ਖਾਣ ਵੱਲ ਅੱਗੇ ਵਧ ਰਹੀ ਆ, ਤਾਂ ਹਾਲੀਵੁੱਡ, ਸਭ ਤੋਂ ਵੱਡੀ ਹੜਤਾਲ ਹਾਲੀਵੁੱਡ ਦੇ ਵਿੱਚ ਹੋਈ, ਜਿੱਥੇ ਇਹ ਮੰਨਿਆ ਜਾਂਦਾ ਵੀ ਇਹ ਤਾਂ ਕਿਤੇ ਹੜਤਾਲਾਂ ਦੇ ਨੇੜੇ ਤੱਕ ਨਹੀਂ ਜਾਂਦੇ। ਵੱਡੇ ਵੱਡੇ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਉਹ ਖੜੇ ਹੋ ਗਏ A I ਦੇ ਖਿਲਾਫ ਕਿ ਇਹ ਸਾਡੀ ਕਿਰਤ ਦੇ ਉੱਪਰ ਹਮਲਾ ਬਹੁਤ ਵੱਡਾ। ਤੇ ਆਸਟ੍ਰੇਲੀਆ ਦੇ ਵਿੱਚ ਜਿੱਥੇ ਇਹ ਕਮਿਸ਼ਨ ਲੈ ਕੇ ਆਇਆ ਰਿਪੋਰਟ A I ਵਾਲੀ ਕਿ ਕਾਪੀਰਾਈਟਸ ਫ੍ਰੀ ਕਰ ਦਿਓ A I ਨੂੰ, ਉੱਥੇ ਵੀ ਵੱਡਾ ਜਿਹੜਾ ਸੰਘਰਸ਼ ਆ ਉਹ ਖੜਾ ਹੋਇਆ ਤੇ ਉਹਨਾਂ ਨੂੰ ਬਦਲਣਾ ਪਿਆ ਫੈਸਲਾ। ਆਸਟ੍ਰੇਲੀਆ ਪਹਿਲਾ ਕੰਟਰੀ ਇਹੋ ਜਿਹਾ ਬਣ ਗਿਆ ਜਿਸ ਨੇ ਕਾਪੀਰਾਈਟਸ ਆ ਜਿਹੜਾ ਉਹ ਲਾਗੂ ਕਰਤੇ ਉਹਦੇ ਉੱਪਰ, A I ਦੇ ਉੱਪਰ ਵੀ। A I ਦੀ ਐ ਨਹੀਂ ਹੈਗਾ ਕਿ ਚੱਕ ਕੇ ਕਿਸੇ ਦੀ ਵੀ ਜਿਹੜੀ ਅਹ, ਕੋਈ ਅਗਲੇ ਦੀ ਲਿਖਤ ਆ ਉਹ ਚੱਕ ਕੇ ਉਹ ਵਰਤ ਲੈਣਗੇ। ਇਸ ਕਰਕੇ ਜੇ ਇੱਥੇ ਧੱਕਾ ਹੋਊਗਾ, ਵਧੂਗੀ ਇਹ ਪਾੜਾ ਹੋਰ ਵਧੂਗਾ, ਇੱਕ ਪਰਸੈਂਟ ਮੈਂ ਜਿਹੜਾ ਜ਼ਿਕਰ ਕੀਤਾ, ਫਿਰ ਲੋਕ ਕਿੱਥੇ ਜਾਣਗੇ? ਕਿਸੇ ਨੂੰ ਤੁਸੀਂ ਧੂ ਕੇ ਕੰਧ ਨਾਲ ਲਾ ਲਓਗੇ, ਕੰਧ ਤੋਂ ਪਿੱਛੇ ਅਗਲਾ ਕਿੱਥੇ ਜਾਊਗਾ? ਫਿਰ ਪਲਟਵਾਰ ਤਾਂ ਕਰੂਗਾ ਨਾ। ਤਾਂ ਪਲਟਵਾਰ ਹੋ ਰਹੇ ਨੇ। ਤੁਹਾਡੇ ਸਾਹਮਣੇ ਸ਼੍ਰੀਲੰਕਾ 'ਚ ਪਲਟਵਾਰ ਹੋਇਆ, ਤੁਹਾਡੇ ਸਾਹਮਣੇ ਬੰਗਲਾਦੇਸ਼ ਦੇ ਵਿੱਚ ਪਲਟਵਾਰ ਹੋਇਆ, ਨੇਪਾਲ ਦੇ ਵਿੱਚ ਜਨਰੇਸ਼ਨ ਨੈਕਸਟ ਦੇ ਨਾਂ ਤੇ ਪਲਟਵਾਰ ਹੋਇਆ। ਪਰ ਅਫਸੋਸ ਇਹ ਆ ਕਿ ਉਹ ਜਿਹੜੇ ਪਲਟਵਾਰ ਨੇ ਉਹ ਕੋਈ ਲੋਕ ਪੱਖੀ ਤਾਕਤਾਂ, ਕੋਈ ਇਹ ਕਹਿ ਦਈਏ ਕਿ ਬਰਾਬਰਤਾ ਵਾਲਾ ਪ੍ਰਬੰਧ ਉਸਾਰਨ ਵਾਲੇ ਪਲਟਵਾਰ ਨਹੀਂ ਹੈਗੇ। ਜੇ ਸ਼੍ਰੀਲੰਕਾ ਦੇ ਵਿੱਚ ਉੱਥੇ ਰਾਸ਼ਟਰਪਤੀ ਦਾ ਜਿਹੜਾ ਭਵਨ ਆ ਉਸ ਦੇ ਉੱਪਰ ਕਬਜ਼ਾ ਹੋਇਆ, ਤਾਂ ਫਿਰ ਅੱਜ ਸ਼੍ਰੀਲੰਕਾ ਦੇ ਵਿੱਚ ਕੀ ਕੋਈ ਉੱਥੇ ਸਵਰਗ ਬਣ ਗਿਆ? ਨਹੀਂ ਬਣਿਆ। ਉਹੋ ਜਿਹੀਆਂ ਤਾਕਤਾਂ ਫੇਰ ਰਾਜ ਕਰਨ ਤੇ ਆ ਗਈਆਂ। ਬੰਗਲਾਦੇਸ਼ ਦੇ ਵਿੱਚ ਫੇਰ ਉਹੋ ਜਿਹੀਆਂ ਤਾਕਤਾਂ ਰਾਜ ਦੇ ਵਿੱਚ ਆ ਗਈਆਂ, ਨੇਪਾਲ ਦੇ ਵਿੱਚ ਫੇਰ ਉਹੋ ਜਿਹੀਆਂ ਤਾਕਤਾਂ ਰਾਜ ਦੇ ਵਿੱਚ ਆ ਗਈਆਂ। ਕਾਰਨ ਇਹ ਕਿ ਲੋਕ ਤੰਗ ਨੇ, ਬੇਰੁਜ਼ਗਾਰੀ ਤੋਂ ਪੀੜਤ ਨੇ, ਮਹਿੰਗਾਈ ਤੋਂ ਪੀੜਤ ਨੇ, ਭ੍ਰਿਸ਼ਟਾਚਾਰ ਤੋਂ ਪੀੜਤ ਨੇ, ਦੇਖ ਰਹੇ ਨੇ ਕਿ ਸਾਡੇ ਹੱਥੋਂ ਜਿਹੜਾ ਪੈਸਾ ਉਹ ਕੁਛ ਹੱਥਾਂ ਦੇ ਵਿੱਚ ਜਾ ਰਿਹਾ, ਪਰ ਉਹਨਾਂ ਨੂੰ ਹਾਲੇ ਵੀ ਇਸ ਗੱਲ ਦਾ ਭੁਲੇਖਾ ਕਿ ਸ਼ਾਇਦ ਜਿਹੜਾ ਪ੍ਰਬੰਧ ਸਾਡੇ ਤੇ ਰਾਜ ਕਰ ਰਿਹਾ ਇਹ ਆਪਣੇ ਆਪ ਸਾਨੂੰ ਕੁਛ ਦੇ ਦੂਗਾ। ਪ੍ਰਬੰਧ ਉਲਟਾਏ ਬਿਨਾ, ਬਦਲੇ ਬਿਨਾ ਉਸ ਤਰੀਕੇ ਦਾ ਜਿਹੜਾ ਬਰਾਬਰਤਾ ਵਾਲਾ ਸਮਾਜ ਆ ਉਹ ਨਹੀਂ ਉਸਰ ਸਕਦਾ। ਇਸ ਦੀ ਉਦਾਹਰਣ ਤੁਹਾਡੇ ਸਾਹਮਣੇ ਆ, ਦੁਨੀਆ ਭਰ ਦਾ ਇਤਿਹਾਸ ਹੈ ਇਸ ਗੱਲ ਦਾ। ਤਾਂ ਇਸ ਕਰਕੇ ਸਾਨੂੰ ਜਿੱਥੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਉਦਾਹਰਣ ਦਿੰਦੇ ਆ ਕਿ ਕਿਸਾਨਾਂ ਨੇ ਆਹ ਕੀਤਾ, ਮਜ਼ਦੂਰਾਂ ਨੇ ਆਹ ਕੀਤਾ, ਇਸ ਗੱਲ ਨੂੰ ਵੀ ਸਮਝਣਾ ਚਾਹੀਦਾ ਕਿ ਕਿਸਾਨ ਤੇ ਮਜ਼ਦੂਰ ਨੇ ਜਿਹੜੇ ਉਹ ਉਹ ਜਮਾਤ ਆ ਜਿਨ੍ਹਾਂ ਨੇ ਇਸ ਪ੍ਰਬੰਧ ਨੂੰ ਲੜਨ ਦੀ ਲੜਾਈ ਲੜਨੀ ਆ। ਅਸੀਂ ਉਹਨਾਂ ਦਾ ਸਹਿਯੋਗੀ ਰੋਲ ਨਿਭਾ ਸਕਦੇ ਆ। ਅਸੀਂ ਕਹੀਏ ਕਿ ਨੌਕਰੀਆਂ ਛੱਡ ਕੇ ਅਸੀਂ ਇੱਕ ਸਾਲ ਕਿਤੇ ਪੱਕਾ ਧਰਨਾ ਲਗਾਵਾਂਗੇ, ਹੋ ਨਹੀਂ ਸਕਦਾ। ਪਰ ਹਾਂ, ਅਸੀਂ ਇੱਕ ਉਦਾਹਰਣ ਜ਼ਰੂਰ ਸੈੱਟ ਕਰ ਸਕਦੇ ਹਾਂ। ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਨੇ ਪਿਛਲੇ ਸਾਲ ਪੁਰਾਣੀ ਪੈਨਸ਼ਨ ਦੇ ਉੱਪਰ ਤਿੰਨ ਦਿਨ ਦਾ ਇੱਕ ਮੋਰਚਾ ਲਗਾਇਆ, ਇੱਕ ਅਕਤੂਬਰ, ਦੋ ਅਕਤੂਬਰ, ਤਿੰਨ ਅਕਤੂਬਰ, ਤਿੰਨ ਦਿਨ ਦਾ। ਉਹ ਪਹਿਲਾ ਮੋਰਚਾ ਸੀ ਜਿਹੜਾ ਦਿਨ ਰਾਤ ਦਾ ਮੋਰਚਾ ਸੀ, ਜਿਹਦੇ ਵਿੱਚ ਲਗਭਗ ਕੋਈ ਡੇਢ ਹਜ਼ਾਰ ਤੋਂ ਦੋ ਹਜ਼ਾਰ N P S ਮੁਲਾਜ਼ਮ ਆ ਜਿਹੜਾ ਉਹ ਹਿੱਸਾ ਬਣਿਆ। ਇਹ ਇੱਕ ਰਾਹ ਕਿ ਪੈਨਸ਼ਨ ਦੀ ਪ੍ਰਾਪਤੀ ਲਈ ਵੱਡੇ ਮੋਰਚੇ, ਲੰਬੇ ਮੋਰਚੇ ਲਗਾਉਣੇ ਪੈਣਗੇ। ਪੈਨਸ਼ਨ ਦੀ ਪ੍ਰਾਪਤੀ ਲਈ ਏਕਤਾ ਜਿਹੜੀ ਆ ਉਹ ਕਰਨੀ ਪਊਗੀ। ਪਰ ਅਫਸੋਸ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਐਵੇਂ ਦਾ ਕਿ ਏਕਤਾ ਇਸ ਲਈ ਕਰਨੀ ਆ ਕਿ ਨਾ ਤਾਂ ਤੁਸੀਂ ਲੜੋ ਨਾ ਅਸੀਂ ਲੜੋ। ਇਹ ਟ੍ਰੈਂਡ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ। ਸਾਂਝਾ ਅਧਿਆਪਕ ਮੋਰਚਾ ਸੀ, ਦੋ ਹਜ਼ਾਰ ਅਠਾਰਾਂ ਉੱਨੀ ਦਾ ਘੋਲ ਲੜਿਆ, ਵੱਡਾ ਮੋਰਚਾ ਬਣਿਆ, ਲੋਕਾਂ ਦੀ ਜ਼ੁਬਾਨ ਦੇ ਉੱਪਰ ਸਾਂਝਾ ਮੋਰਚਾ ਸਾਂਝਾ ਮੋਰਚਾ ਹੋਇਆ। ਉਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਖਿਲਾਫ ਵੀ ਜਦੋਂ ਲੜੇ ਉਦੋਂ ਵੀ ਸਾਂਝਾ ਅਧਿਆਪਕ ਮੋਰਚਾ ਲੋਕਾਂ ਦੀ ਜ਼ੁਬਾਨ ਦੇ ਉੱਪਰ ਸੀ। ਪਰ ਸਾਂਝੇ ਅਧਿਆਪਕ ਮੋਰਚੇ ਨੇ ਜਦੋਂ ਇਹ ਪੋਜੀਸ਼ਨ ਲਈ ਕਿ ਨਾ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਤਾਂ ਉਸ ਦੇ ਵਿੱਚ ਕੋਈ ਜਥੇਬੰਦੀ ਆਪਣਾ ਪ੍ਰੋਗਰਾਮ ਵੀ ਨਾ ਕਰੇ, ਡੀਟੀਐਫ ਨੂੰ ਨੋਟਿਸ ਕੀਤਾ। ਅਸੀਂ ਆਪਣੇ ਦੋ ਸਾਥੀਆਂ ਲਈ, ਹਰਿੰਦਰ ਤੇ ਨਵਲ, ਉਹਨਾਂ ਦੇ ਰੈਗੂਲਰ ਆਰਡਰ ਪੈਂਡਿੰਗ ਸੀ, ਉਹਨਾਂ ਲਈ ਰੈਲੀ ਕੀਤੀ ਬਰਨਾਲੇ ਇੱਕ ਹਜ਼ਾਰ ਬੰਦੇ ਦੀ, ਜਿਸ ਦਿਨ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਨੱਤੀ ਮਈ ਨੂੰ।
ਸਾਨੂੰ ਨੋਟਿਸ ਜਾਰੀ ਕਰਤਾ। ਅਸੀਂ ਉਹ ਵਿਕਟਿਮਾਈਜੇਸ਼ਨ ਹੱਲ ਕਰਵਾ ਲਈ, ਤਿੰਨ ਸੌ ਬੰਦਾ ਡੀਪੀਆਈ ਦਫ਼ਤਰ ਉੱਪਰ ਭੇਜ ਕੇ ਸਾਨੂੰ ਮੋਰਚੇ ਦੇ ਵਿੱਚੋਂ ਬਾਹਰ ਕਰ ਦਿੱਤਾ। ਹੋਇਆ ਇਹ ਕਿ ਡੀਟੀਐਫ ਲੜਨ ਵਾਲੀ ਲਾਈਨ ਆ, ਡੀਟੀਐਫ ਗਰੋ ਕਰ ਗਈ। ਅੱਜ ਪੰਜਾਬ ਦੇ ਵਿੱਚ ਮੋਰਚੇ ਦਾ ਕਿਤੇ ਨਾਮੋ ਨਿਸ਼ਾਨ ਨਹੀਂ, ਸਗੋਂ ਉਸ ਦੀਆਂ ਵਿਚਲੀਆਂ ਜਥੇਬੰਦੀਆਂ ਆਪਣੇ ਪ੍ਰੋਗਰਾਮ ਦੇ ਰਹੀਆਂ ਨੇ, ਜਿਨ੍ਹਾਂ ਦਾ ਇਹ ਇਤਰਾਜ਼ ਸੀ ਤੁਸੀਂ ਆਪਣਾ ਪ੍ਰੋਗਰਾਮ ਕਿਉਂ ਦਿੱਤਾ। ਤਾਂ ਇਸ ਕਰਕੇ ਸਾਂਝ ਦਾ ਮਤਲਬ ਲੜਾਈ ਅੱਗੇ ਵਧਾਉਣਾ, ਸਾਂਝ ਦਾ ਮਤਲਬ ਖੜੋਤ ਲਿਆਉਣਾ ਨਹੀਂ ਹੁੰਦਾ। ਤਾਂ ਇਸ ਕਰਕੇ ਜੇ ਇੱਕ ਦੋ ਤਿੰਨ ਤਰੀਕ ਦਾ ਅਕਤੂਬਰ ਦੇ ਵਿੱਚ ਪਿਛਲੇ ਸਾਲ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਨੇ ਕੋਈ ਪ੍ਰੋਗਰਾਮ ਦਿੱਤਾ, ਤਾਂ ਸਾਂਝੇ ਥੜਾ ਜਿਹੜਾ ਹੁੰਦਾ ਉਸ ਨੂੰ ਤਾਂ ਉਤਸ਼ਾਹਤ ਕਰਨਾ ਹੁੰਦਾ, ਜਾ ਕੇ ਭਰਾਤਰੀ ਸੰਦੇਸ਼ ਦੇਣਾ ਹੁੰਦਾ ਕਿ ਬਹੁਤ ਵਧੀਆ, ਚਲੋ ਹੁਣ ਆਪਾਂ ਸਾਂਝਾ ਵੀ ਲੜੀਏ। ਪਰ ਇਹ ਆ ਵੀ ਸਾਥੀਆਂ ਨੇ ਉਹ ਸਾਂਝਾ ਥੜਾ ਹੀ ਬ੍ਰੇਕ ਕਰ ਦਿੱਤਾ। ਅੱਜ ਵੀ ਅਸੀਂ ਕਹਿੰਦੇ ਆ ਕਿ ਇਹ ਲੜਾਈ ਸਾਂਝ ਬਿਨਾਂ ਜਿੱਤੀ ਨਹੀਂ ਜਾ ਸਕਦੀ। ਅਸੀਂ ਅੱਜ ਵੀ ਉਹ ਸਾਥੀਆਂ ਨੂੰ ਅਪੀਲ ਕਰ ਰਹੇ ਹਾਂ, ਸਾਡੇ ਤਿੰਦਰਪਾਲ ਘੱਗਾ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਕਨਵੀਨਰ, ਉਹਨਾਂ ਨੇ ਬਹੁਤ ਵਾਰੀ ਗੱਲ ਕੀਤੀ ਆ। ਬਹੁਤ ਚੰਗੀ ਗੱਲ ਆ ਵੀ ਸਹੋਤਾ ਜੀ ਨੇ ਇੱਥੋਂ ਗੱਲ ਕੀਤੀ ਆ ਵੀ ਇਹ ਵੀ ਗੱਲ ਲਗਾਤਾਰ ਰੱਖ ਰਹੇ ਨੇ ਕਿ ਸਾਂਝ ਬਿਨਾਂ ਇਹ ਜਿਹੜਾ ਮਸਲਾ ਨਹੀਂ ਹੱਲ ਕਰਾਇਆ ਜਾ ਸਕਦਾ, ਪਰ ਸਾਂਝ ਦੇ ਨਾਲ ਨਾਲ ਲੜਾਈ ਅੱਗੇ ਵਧਾਉਣੀ ਪਊਗੀ। ਮੁਲਾਜ਼ਮਾਂ ਦਾ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੀ ਹੈਗਾ, ਉਹਦੇ ਵਿੱਚ ਤਾਂ ਸਾਰੇ ਹੀ ਆ ਆਪਾਂ, ਪਰ ਲੜਾਈ ਫੇਰ ਵੀ ਅੱਗੇ ਨਹੀਂ ਵਧ ਰਹੀ। ਤਾਂ ਇਸ ਕਰਕੇ ਬਹੁਤ ਕੁਝ ਚੈੱਕ ਕਰਨ ਦੀ ਲੋੜ ਆ ਕਿ ਕਿਉਂ ਮੁਲਾਜ਼ਮਾਂ ਦੇ ਵਿੱਚ ਇਸ ਗੱਲ ਦੀ ਨਿਰਾਸ਼ਤਾ ਹੈਗੀ ਆ। ਨਹੀਂ, ਕੌਣ ਨਹੀਂ ਚਾਹੂਗਾ ਕਿ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਵੇ। ਅਸੀਂ ਦੋ ਤਿੰਨ ਮੁੱਦੇ ਪਿੰਨ ਪੁਆਇੰਟ ਜ਼ਰੂਰ ਕੀਤੇ ਨੇ ਪੈਨਸ਼ਨ ਦੇ ਨਾਲ। ਇੱਕ ਤਜਰਬਾ ਕਰ ਰਹੇ ਹਾਂ ਕਿ ਮੁਲਾਜ਼ਮ ਪੈਨਸ਼ਨ ਵੀ ਚਾਹੁੰਦੇ ਨੇ ਪੁਰਾਣੀ, ਪਰ ਬਹੁਤ ਸਾਰੇ ਇਸ਼ੂ ਐਵੇਂ ਦੇ ਨੇ ਜਿਵੇਂ ਸਕੇਲਾਂ ਵਾਲਾ ਮਾਮਲਾ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ। ਹੁਣ ਕਹਿੰਦੇ ਕਿ ਰੱਬ ਨੇੜੇ ਜਾਂ ਘਸੁੰਨ, ਅਗਲਾ ਕਹਿੰਦਾ ਘਸੁੰਨ ਹੀ ਆ ਨੇੜੇ। ਹੁਣ ਜਿਵੇਂ ਗੱਲ ਹੋਈ ਕਿ ਜਿਹੜਾ ਕੋਈ ਕੰਟਰੈਕਟ ਤੇ ਭਰਤੀ ਹੁੰਦਾ ਉਹਨੂੰ ਤਾਂ ਇਹ ਹੈ ਨਾ ਕਿ ਪਹਿਲਾਂ ਮੈਂ ਰੈਗੂਲਰ ਹੋ ਜਾਂ। ਕੰਪਿਊਟਰ ਅਧਿਆਪਕ ਨੇ ਸਾਡੇ, ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਨੇ, ਆਦਰਸ਼ ਸਕੂਲਾਂ ਦੇ ਅਧਿਆਪਕ ਨੇ, ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਆ ਕਿ ਪੈਨਸ਼ਨ ਤਾਂ ਦੂਰ ਦੀ ਕਹਾਣੀ ਆ, ਪਹਿਲਾਂ ਰੈਗੂਲਰ ਤਾਂ ਹੋ ਜਾਈਏ। ਐਵੇਂ ਹੀ ਸਤਾਰਾਂ ਸੱਤ ਵੀਹ ਤੋਂ ਬਾਅਦ ਵਾਲੇ ਨੇ ਜਿਹੜੇ, ਜਦੋਂ ਤੁਸੀਂ ਉਹਨਾਂ ਕੋਲ ਪੈਨਸ਼ਨ ਦੀ ਗੱਲ ਕਰਦੇ ਹੋ, ਉਹ ਕਹਿੰਦੇ ਕਿ ਪਹਿਲਾਂ ਸਾਡੇ ਜਿਹੜੇ ਸਕੇਲ ਨੇ ਉਹ ਤਾਂ ਬਹਾਲ ਹੋ ਜਾਣ, ਪੈਨਸ਼ਨ ਤਾਂ ਤਾਂ ਮਿਲੂਗੀ ਨਾ ਜੇ ਸਾਨੂੰ ਸਕੇਲ ਬਾਕੀਆਂ ਦੇ ਬਰਾਬਰ ਮਿਲੇ ਹੋਏ ਹੋਣਗੇ। ਜੇ ਸਕੇਲ ਹੀ ਸਾਡੇ ਪੰਜਾਹ ਪਰਸੈਂਟ ਘੱਟ ਨੇ ਰੈਗੂਲਰ ਮੁਲਾਜ਼ਮਾਂ ਨਾਲੋਂ, ਫਿਰ ਪੈਨਸ਼ਨ ਦੀ ਲੜਾਈ ਕਿਵੇਂ ਬਣੂਗੀ? ਤਾਂ ਇਸ ਕਰਕੇ ਅਸੀਂ ਪੁਰਾਣੇ ਸਕੇਲ ਬਹਾਲ ਕਰਾਉਣ ਦੀ ਗੱਲ, ਪੁਰਾਣੀ ਪੈਨਸ਼ਨ ਦੀ ਗੱਲ ਤੇ ਇੱਕ ਪੇਂਡੂ ਭੱਤਾ ਜਿਹੜਾ ਕੱਟਿਆ ਹੋਇਆ, ਬਹੁਤ ਚੋਭ ਆ ਖਾਸ ਤੌਰ ਤੇ ਅਧਿਆਪਕਾਂ 'ਚ। ਜਦੋਂ ਵੀ ਜਾਂਦੇ ਆ ਉਹ ਕਹਿੰਦੇ ਕਿ ਅਸੀਂ ਪਿੰਡਾਂ ਦੇ ਵਿੱਚ ਤੇਲ ਪਵਾ ਕੇ ਵੀ ਜਾਂਦੇ ਆ, ਖਰਚ ਵੀ ਕਰਦੇ ਆ, ਤੇ ਤਨਖਾਹ ਸਾਡੀ ਜਿਹੜੇ ਸ਼ਹਿਰਾਂ ਦੇ ਵਿੱਚ ਮੁਲਾਜ਼ਮ ਨੇ ਉਹਨਾਂ ਨਾਲੋਂ ਘੱਟ ਆ।
ਬਹੁਤ ਸਾਰੇ ਅਧਿਆਪਕ ਇਸ ਤਰੀਕੇ ਦੇ ਸਵਾਲ ਕਰਦੇ ਨੇ। ਤਾਂ ਅਸੀਂ ਫਿਰ ਇਹ ਤਿੰਨ ਇਸ਼ੂਆਂ ਨੂੰ ਕੇਂਦਰ 'ਚ ਰੱਖ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੰਘਰਸ਼ ਆ ਜਿਹੜਾ ਵੱਡਾ ਪੂਰੀ ਤਿਆਰੀ ਦੇ ਨਾਲ, ਐ ਨਹੀਂ ਹੈਗਾ ਕਿ ਇੱਕਦਮ ਅਨਾਉਂਸ ਕਰਦਾ ਕਿ ਕਿਆ ਧਰਨਾ ਆ ਰੈਲੀ, ਬਕਾਇਦਾ ਉਸ ਦੀ ਕਨਵੈਨਸ਼ਨ ਕਰਕੇ, ਲੋਕਾਂ ਨੂੰ ਤਿਆਰ ਕਰਕੇ, ਜ਼ਿਲ੍ਹਾ 'ਚ ਕਨਵੈਨਸ਼ਨਾਂ ਕਰਕੇ ਇੱਕ ਵੱਡਾ ਐਜੀਟੇਸ਼ਨ ਆ ਜਿਹੜਾ ਉਹ ਬਿਲਡ ਕਰਨ ਜਾ ਰਹੇ ਆ। ਉਮੀਦ ਇਹ ਕਰਾਂਗੇ ਕਿ ਦੇਖੋ ਲੋਕ ਆਉਣਗੇ, ਲੋਕ ਆਉਂਦੇ ਨੇ। ਆ ਹੁਣ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਤੁਹਾਡੇ ਸਾਹਮਣੇ ਆ। ਜਦੋਂ ਲੋਕ ਆਉਂਦੇ ਨੇ ਤਾਂ ਇਸ਼ੂ ਪੋਲੀਟੀਕਲ ਬਣਦਾ, ਮੁਲਾਜ਼ਮਾਂ ਦਾ ਕੋਈ ਇਸ਼ੂ ਪੋਲੀਟੀਕਲ ਨਹੀਂ ਬਣ ਪਾ ਰਿਹਾ। ਕਿਸੇ ਪੋਲੀਟੀਕਲ ਪਾਰਟੀ ਨੇ ਵਿਧਾਨ ਸਭਾ ਦੇ ਬਾਹਰ ਧਰਨਾ ਲਾਇਆ ਹੋਵੇ, ਵਿਰੋਧੀ ਪਾਰਟੀ ਨੇ ਕਿ ਡੀਏ ਦੀ ਕਿਸ਼ਤ ਨਹੀਂ ਦਿੱਤੀ, ਸੋਲਾਂ ਪਰਸੈਂਟ ਪੈਂਡਿੰਗ ਆ, ਕਿਸੇ ਨੇ ਨਹੀਂ ਲਾਇਆ। ਪੈਨਸ਼ਨ ਦੇ ਇਸ਼ੂ ਤੇ ਕੋਈ ਵਿਰੋਧੀ ਪਾਰਟੀਆਂ ਦੇ ਵਿੱਚ ਧੱਕਾ ਮੁੱਕੀ ਹੋ ਰਹੀ ਹੋਵੇ ਕਿ ਮੈਂ ਰੱਖ ਲਾਂ, ਮੈਂ ਰੱਖ ਲਾਂ, ਕਿਤੇ ਪਿੱਛੇ ਨਾ ਰਹਿ ਜਾਵਾਂ, ਨਹੀਂ ਹੋ ਰਿਹਾ ਐਵੇਂ। ਤਾਂ ਇਸ ਕਰਕੇ ਇਸੇ ਆਸ ਦੇ ਨਾਲ ਕਿ ਜਿਵੇਂ ਪੀਯੂ ਵਾਲਾ ਮਾਮਲਾ ਸੀ, ਬਣਿਆ ਨਾ ਪੋਲੀਟੀਕਲ, ਕਿ ਪੋਲੀਟੀਕਲ ਪਾਰਟੀਆਂ ਦੇ ਵਿੱਚ ਇਸ ਤਰੀਕੇ ਨਾਲ ਹੋ ਗਿਆ ਕਿ ਜਿਹੜਾ ਪੀਯੂ ਬਚਾਓ ਮੋਰਚੇ 'ਚ ਨਹੀਂ ਗਿਆ, ਸ਼ਾਇਦ ਜੰਮਿਆ ਹੀ ਨਹੀਂ ਉਹ ਤਾਂ, ਕਿਵੇਂ ਇੱਕ ਦੂਜੇ ਨੂੰ ਮਾਰ ਮਾਰ ਕੇ ਧੱਕੇ ਉੱਥੇ ਪਹੁੰਚੇ। ਉਹਨਾਂ ਨੇ ਮੀਟਿੰਗ ਸੱਦੀ, ਪੈਂਹਠ ਜਥੇਬੰਦੀਆਂ ਸੀ ਵੀ ਉਸ 'ਚ ਸ਼ਾਮਲ ਸੀ ਡੀਟੀਐਫ, ਪੈਂਹਠ ਜਥੇਬੰਦੀਆਂ ਪਹੁੰਚੀਆਂ। ਪੰਜਾਬ ਦਾ ਛੋਟੇ ਤੋਂ ਲੈ ਕੇ ਵੱਡਾ ਮੋਰਚਾ, ਛੋਟੇ ਤੋਂ ਲੈ ਕੇ ਵੱਡਾ ਮੋਰਚਾ ਕਿਸਾਨਾਂ ਦਾ, ਮਜ਼ਦੂਰਾਂ, ਸਾਰੇ ਪਹੁੰਚੇ ਹੋਏ ਸੀ। ਇਸ ਕਰਕੇ ਜਦੋਂ ਕੋਈ ਪੋਲੀਟੀਕਲ ਇਸ਼ੂ ਬਣਦਾ, ਲੱਗਦਾ ਸਰਕਾਰ ਨੂੰ ਵੀ ਹੁਣ ਸਾਨੂੰ ਪੋਲੀਟੀਕਲ ਲਾਸ ਹੋਊਗਾ, ਜ਼ਮੀਨ ਖਿਸਕਣੀ ਸ਼ੁਰੂ ਹੋ ਜਾਂਦੀ ਆ ਉਹਨਾਂ ਦੀ, ਫੇਰ ਉਹ ਕੁਝ ਸੋਚਦੇ ਨੇ। ਹਾਲੇ ਤਾਂ ਉਹਨਾਂ ਨੂੰ ਲੱਗਦਾ ਕਿ ਮੁਲਾਜ਼ਮ ਤਾਂ ਸ਼ਾਇਦ ਗਊ ਕੌਮ ਆ, ਹਨਾ, ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੋਇਆ, ਤਿੰਨ ਸਾਲ ਬੀਤ ਵੀ ਗਏ ਤੇ ਹਾਲੇ ਸਾਨੂੰ ਉਸ ਤਰੀਕੇ ਦੇ ਸਕੂਲਾਂ 'ਚ ਸਵਾਲ ਨਹੀਂ ਹੋ ਰਹੇ, ਹਾਲੇ ਤਾਂ ਗੁਲਦਸਤੇ ਪੇਸ਼ ਹੋ ਰਹੇ ਨੇ। ਆ ਪਿੱਛੇ ਜੇ ਪ੍ਰੋਗਰਾਮ ਆਇਆ ਸਾਰੇ ਸਕੂਲਾਂ ਦੇ ਵਿੱਚ ਉਦਘਾਟਨ ਕਰਨ ਦਾ, ਬਹੁਤ ਬੋਲੇ, ਅਸੀਂ ਵੀ ਬੋਲੇ ਉਸ ਦੇ ਖਿਲਾਫ ਵੀ ਇਹ ਸਿਆਸੀ ਦਖਲਅੰਦਾਜ਼ੀ ਆ। ਮੁਲਾਜ਼ਮਾਂ ਦਾ, ਅਧਿਆਪਕਾਂ ਦਾ ਇੱਕ ਵੱਡਾ ਹਿੱਸਾ ਗੁਲਦਸਤੇ ਲੈ ਲੈ ਕੇ ਖੜੇ। ਅਗਲਾ ਕਿਉਂ ਨਾ ਕਹੇ ਕਿ ਦੋ ਪਰਸੈਂਟ ਹੀ ਲੋਕ ਬੋਲਦੇ ਨੇ। ਇਹੋ ਜਿਹੇ ਬੰਦੇ ਜਿਨ੍ਹਾਂ ਨੇ ਤੁਹਾਡੀ ਪੈਨਸ਼ਨ ਨਾ ਦਿੱਤੀ ਹੋਈ ਹੋਵੇ, ਤੁਹਾਡਾ ਸੋਲਾਂ ਪਰਸੈਂਟ ਡੀਏ ਪੈਂਡਿੰਗ ਹੋਵੇ, ਤੁਹਾਡੇ ਭੱਤੇ ਰੋਕੇ ਹੋਏ ਹੋਣ, ਕੰਪਿਊਟਰ ਅਧਿਆਪਕ ਮੈਰੀਟੋਰੀਅਸ ਵਾਲੇ, ਆਦਰਸ਼ ਸਕੂਲਾਂ ਵਾਲੇ ਉਹ ਪੱਕੇ ਨਾ ਕੀਤੇ ਹੋਣ, ਸਾਰੀਆਂ ਮੰਗਾਂ ਤੁਹਾਡੀਆਂ ਰੋਲੀਆਂ ਹੋਣ, ਇਹੋ ਜਿਹੇ ਵਾਸਤੇ ਤਾਂ ਪਾਥੀਆਂ ਤਾਂ ਹੋ ਸਕਦੀਆਂ ਨੇ ਮਾਰਨ ਵਾਸਤੇ, ਗੁਲਦਸਤੇ ਨਹੀਂ ਹੋ ਸਕਦੇ। ਇਸ ਕਰਕੇ ਜਿਹੜੇ ਇਹ ਗਲਤ ਟ੍ਰੈਂਡ ਨੇ, ਸਾਨੂੰ ਲੋਕਾਂ ਦੇ ਐਡਰੈਸ ਹੋਣੇ ਪੈਣਗੇ, ਉਹਨਾਂ ਨੂੰ ਐਜੂਕੇਟ ਕਰਨਾ ਪਊਗਾ। ਤੇ ਮੈਂ ਇਹ 'ਚ ਯਕੀਨ ਰੱਖਦਾ ਕਿ ਚੀਜ਼ਾਂ ਉੱਪਰ ਤੋਂ ਹੇਠਾਂ ਵੱਲ ਜਾਂਦੀਆਂ। ਜੇ ਮੁਲਾਜ਼ਮਾਂ ਦੇ, ਜੇ ਅਧਿਆਪਕਾਂ ਦੀ ਸ਼ਾਇਦ ਲੀਡਰਸ਼ਿਪ ਦੇ ਵਿੱਚ, ਸਮੁੱਚੀਆਂ ਲੀਡਰਸ਼ਿਪ, ਮੈਂ ਸਾਰੀ ਲੀਡਰਸ਼ਿਪ ਦੀ ਨਹੀਂ ਗੱਲ ਕਰ ਰਿਹਾ, ਇੱਕ ਵੱਡੇ ਹਿੱਸੇ ਦੇ ਵਿੱਚ ਇਸ ਤਰੀਕੇ ਦੇ ਗਲਤ ਟ੍ਰੈਂਡ ਨਾ ਹੋਣ ਗੁਲਦਸਤਿਆਂ ਵਾਲੇ, ਤਾਂ ਹੇਠਾਂ ਵੀ ਨਾ ਕਵਰ ਕਰਨ। ਦੋ ਹਜ਼ਾਰ ਤੇਈ 'ਚ ਜਦੋਂ ਬਾਈ 'ਚ ਆਹ ਨੋਟੀਫਿਕੇਸ਼ਨ ਹੋਇਆ, ਇੱਕ ਜਥੇਬੰਦੀ ਨੇ ਫੈਸਲਾ ਕੀਤਾ ਕਿ ਗੁਲਦਸਤੇ ਦੇ ਕੇ ਆਉਣੇ ਨੇ ਐਮਐਲਏ ਨੂੰ।
ਉਹ ਭਾਈ ਸਾਹਿਬ, ਜਿਸ ਨੋਟੀਫਿਕੇਸ਼ਨ 'ਚ ਇਹੀ ਨਾ ਲਿਖਿਆ ਹੋਵੇ ਕਿ ਇਹ ਲਾਗੂ ਕਦੋਂ ਤੋਂ ਹੋਣਾ, ਜਿਸ ਦੇ ਵਿੱਚ ਐਸਓ ਐਸਓਪੀ ਨੇ ਜਿਹੜੇ ਉਹ ਨਾ ਦਰਜ ਹੋਣ ਕਿ ਇਹ ਲਾਗੂ ਕਿਵੇਂ ਹੋਊਗਾ, ਤੇ ਤੁਸੀਂ ਉਹ ਨੋਟੀਫਿਕੇਸ਼ਨ ਦੇ ਗੁਲਦਸਤੇ ਤੇ ਨਹੀਂ ਚਲੇ ਗਏ। ਤਾਂ ਉਹ ਗੁਲਦਸਤੇ ਤੋਂ ਡੰਡੇ ਝੰਡੇ ਤੱਕ, ਮੁਰਦਾਬਾਦ ਤੱਕ ਆਉਣ 'ਚ ਟਾਈਮ ਤਾਂ ਲੱਗਦਾ। ਪਰ ਡੀਟੀਐਫ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਉਦੋਂ ਹੀ ਐਲਾਨ ਕਰ ਦਿੱਤਾ ਸੀ ਕਿ ਕਾਰਪੋਰੇਟਾਂ ਨੇ ਨਵੇਂ ਦਲਾਲ ਨੇ ਜਿਹੜੇ ਕੱਪੜੇ ਬਦਲ ਕੇ, ਪੱਗਾਂ ਦੇ ਰੰਗ ਬਦਲ ਕੇ, ਨਿਸ਼ਾਨ ਬਦਲ ਕੇ, ਨਾਅਰੇ ਬਦਲ ਕੇ ਤੁਹਾਡੇ ਸਾਹਮਣੇ ਲੈ ਆਏ ਨੇ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ। ਇਸੇ ਕਰਕੇ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪਹਿਲਾ ਧਰਨਾ ਪੰਜਾਬ ਦਾ ਉਹ ਬਰਨਾਲੇ ਮੀਤ ਹੇਅਰ ਦੀ ਕੋਠੀ ਘੇਰਨ ਦਾ ਡੀਟੀਐਫ ਨੇ ਲਾ ਲਿਆ ਸੀ। ਤਾਂ ਇਸ ਕਰਕੇ ਸਾਂਝਾ ਵੀ ਬਣਨਾ ਚਾਹੀਦਾ, ਸਾਂਝੇ ਦੀ ਦਿਸ਼ਾ ਜਿਹੜੀ ਆ ਉਹ ਲੜਾਕੂ ਵੀ ਹੋਣੀ ਚਾਹੀਦੀ ਆ, ਤੇ ਜਿਹੜਾ ਇਸ਼ੂ ਆ ਸਾਡਾ ਪੁਰਾਣੀ ਪੈਨਸ਼ਨ ਦਾ, ਇਹ ਸਿਆਸੀ ਵੀ ਬਣਾਉਣਾ ਪਊਗਾ, ਗੈਰ ਸਿਆਸੀ ਕੋਈ ਨਹੀਂ ਹੁੰਦਾ। ਜੇ ਕਿਸੇ ਨੂੰ ਇਹ ਭੁਲੇਖਾ ਹੋਊਗਾ ਕਿ ਬਈ ਤੁਸੀਂ ਗੈਰ ਸਿਆਸੀ ਰਹਿ ਕੇ ਇਸ ਇਸ਼ੂ ਨੂੰ ਹੱਲ ਕਰਾ ਲਓਗੇ, ਨਹੀਂ ਹੋਣਾ। ਗੈਰ ਸਿਆਸੀ ਰਹੋਗੇ ਤਾਂ ਫਿਰ ਮੈਨੂੰ ਇਮਰਾਨ ਖਾਨ ਦੀਆਂ ਲਾਈਨਾਂ ਯਾਦ ਆ ਗਈਆਂ, ਪ੍ਰਧਾਨ ਮੰਤਰੀ ਆ ਪਾਕਿਸਤਾਨ ਦਾ ਪਹਿਲਾਂ ਰਿਹਾ, ਉਹ ਕਹਿੰਦਾ ਕਿ ਗੈਰ ਸਿਆਸੀ ਤਾਂ ਦੋ ਹੀ ਹੁੰਦੇ ਨੇ, ਜਾਂ ਗੈਰ ਸਿਆਸੀ ਤਾਂ ਇੱਕੋ ਹੁੰਦੀ ਆ, ਜਾਨਵਰ ਕਹਿੰਦਾ ਗੈਰ ਸਿਆਸੀ ਹੁੰਦੇ ਨੇ, ਬੰਦਾ ਕੋਈ ਗੈਰ ਸਿਆਸੀ ਨਹੀਂ ਹੁੰਦਾ। ਇਸ ਕਰਕੇ ਐਮਐਸਪੀ ਦੀ ਲੜਾਈ ਗੈਰ ਸਿਆਸੀ ਬਣ ਕੇ ਲੜੀ, ਮੋਰਚੇ ਲੱਗੇ, ਨਹੀਂ ਕਾਮਯਾਬ ਹੋਏ। ਸੰਯੁਕਤ ਕਿਸਾਨ ਮੋਰਚੇ ਨੇ ਸਿਆਸੀ ਸਮਝ ਬਣਾ ਕੇ ਲੜਾਈ ਲੜੀ ਤਾਂ ਤਿੰਨ ਖੇਤੀ ਕਾਨੂੰਨ ਵਾਪਸ ਹੋਏ। ਜੇ ਲੈਂਡ ਪੂਲਿੰਗ ਨੀਤੀ ਆ ਜਿਹੜੀ ਸਿਆਸੀ ਸਮਝ ਬਣਾ ਕੇ ਕਿ ਲੜਨਾ ਕਿਸ ਖਿਲਾਫ ਆ ਲੜੀ ਤਾਂ ਉਹ ਵਾਪਸ ਹੋਏ। ਪੀਯੂ ਦੀ ਲੜਾਈ ਸਿਆਸੀ ਸਮਝ ਬਣਾ ਕੇ ਲੜੀ ਤਾਂ ਉਹਨਾਂ ਨੇ ਨੋਟੀਫਿਕੇਸ਼ਨ ਆ ਜਿਹੜਾ ਉਹ ਵਾਪਸ ਕਰਵਾਇਆ। ਇਸ ਕਰਕੇ ਸਿਆਸੀ ਸਮਝ ਵਿਕਸਿਤ ਕਰੀਏ ਆਪਾਂ ਕਿ ਲੜਨਾ ਕਿਸ ਖਿਲਾਫ ਆ, ਤੁਹਾਡੇ ਹੱਕ ਦੀ ਰੋਟੀ ਆ ਜਿਹੜੀ, ਤੁਹਾਡੇ ਹੱਕ ਦੀ ਪੈਨਸ਼ਨ ਆ ਜਿਹੜੀ, ਤੁਹਾਡੇ ਹੱਕ ਦੀ ਰੈਗੂਲਰਾਈਜੇਸ਼ਨ ਆ ਜਿਹੜੀ, ਤੁਹਾਡੇ ਭੱਤੇ ਨੇ ਜਿਹੜੇ, ਡੀਏ ਨੇ ਜਿਹੜੇ, ਉਹ ਜਾ ਕਿੱਧਰ ਰਹੇ ਨੇ? ਸਰਕਾਰ ਕੋਲ ਨਹੀਂ ਜਾ ਰਹੇ, ਸਿੱਧਾ ਅਗਲੇ ਦੇ ਆਕਾਵਾਂ ਕੋਲ ਜਾ ਰਹੇ ਨੇ। ਜੇ ਇਹ ਸਿਆਸੀ ਸਮਝ ਬਣਾ ਲਾਂਗੇ, ਲੀਡਰਸ਼ਿਪ ਬਣਾ ਲੂਗੀ, ਅੱਗੇ ਜਾ ਕੇ ਲੋਕਾਂ ਦੀ ਬਣਾ ਲੂਗੀ, ਤਾਂ ਆਪਾਂ ਪੈਨਸ਼ਨ ਵੀ ਬਹਾਲ ਕਰਵਾ ਲਾਂਗੇ। ਇਸ਼ੂ ਉਦੋਂ ਔਖਾ ਨਹੀਂ ਹੁੰਦਾ ਜਦੋਂ ਲੋਕਾਂ ਦੀ ਸਮਝ ਬਣ ਜਾਵੇ, ਔਖਾ ਉਦੋਂ ਹੁੰਦਾ ਜਦੋਂ ਲੀਡਰਸ਼ਿਪ ਤੋਂ ਲੈ ਕੇ ਲੋਕਾਂ ਦੇ ਵਿੱਚ ਇੱਕ ਭੁਲੇਖਾ ਹੋਵੇ ਕਿ ਸ਼ਾਇਦ ਹੁਣ ਜਿਹੜੇ ਆ ਜਾਣਗੇ ਜਾਂ ਹੁਣ ਆ ਗਏ, ਇਹਨਾਂ ਨੇ ਸਾਡਾ ਮੁੱਦਾ ਹੱਲ ਕਰ ਦੇਣਾ। ਇਸ ਕਰਕੇ ਅਸੀਂ ਤੁਹਾਨੂੰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਇਹੀ ਅਪੀਲ ਕਰਾਂਗੇ ਕਿ ਜਿੰਨੇ ਵੀ ਸਾਥੀ ਆਏ ਹੋ, ਜਿੰਨੀ ਤੁਹਾਡੀ ਸਮਝ ਬਣਦੀ ਆ ਉਸ ਹਿਸਾਬ ਨਾਲ ਲੋਕਾਂ ਤੱਕ ਜਾਈਏ। ਲੋਕ ਮਹਾਨ ਹੁੰਦੇ ਨੇ, ਲੋਕ ਨਿਕੰਮੇ ਨਹੀਂ ਹੁੰਦੇ। ਲੋਕ ਮਹਾਨ ਉਦੋਂ ਹੁੰਦੇ ਨੇ, ਆਮ ਕਹਾਵਤ ਆ ਕਿ ਲੋਕ ਸ਼ੇਰ ਹੁੰਦੇ ਨੇ ਨਾ, ਲੋਕ ਸੁੱਤੇ ਪਏ ਸ਼ੇਰ ਨਹੀਂ ਹੁੰਦੇ, ਜਾਗਦੇ ਸ਼ੇਰ ਹੁੰਦੇ ਨੇ। ਲੋਕਾਂ ਨੂੰ ਜਗਾਈਏ ਜਾ ਕੇ, ਲੋਕ ਜਾਗਣਗੇ ਤਾਂ ਫਿਰ ਤਿੰਨ ਖੇਤੀ ਕਾਨੂੰਨ ਵਾਲਾ ਇਤਿਹਾਸ ਜਿਵੇਂ ਰੱਦ ਹੋਇਆ ਉਹ ਵੀ ਦੁਹਰਾਇਆ ਜਾਂਦਾ, ਲੈਂਡ ਪੂਲਿੰਗ ਨੀਤੀ ਵੀ ਜਿਵੇਂ ਰੱਦ ਹੋਈ ਉਹ ਵੀ ਦੁਹਰਾਇਆ ਜਾਂਦਾ, ਪੀਯੂ ਸੈਨੇਟ ਵਾਲਾ ਮਸਲਾ ਜਿਹੜਾ ਉਹਦਾ ਨੋਟੀਫਿਕੇਸ਼ਨ ਰੱਦ ਉਹ ਵੀ ਕਰਵਾਇਆ ਜਾਂਦਾ। ਤੇ ਲੋਕ ਜਦੋਂ ਜਾਗਣਗੇ, ਏਕਤਾ ਦੇਖਣਗੇ, ਲੱਗੂਗਾ ਵੀ ਹੁਣ ਲੀਡਰਸ਼ਿਪ ਬਿਲਕੁਲ ਸਪਸ਼ਟ ਆ, ਤਾਂ ਪੁਰਾਣੀ ਪੈਨਸ਼ਨ ਵੀ ਆ ਜਿਹੜੀ ਉਹ ਬਹਾਲ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।